ਗੱਲ ਕਰਾਂਗੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਉਮਰਵਾਲਾ ਦੀ। ਇੱਥੋਂ ਦੇ ਛੋਟੀ ਉਮਰ ਦੇ ਐਥਲੀਟ ਹੋਏ ਨੇ ਕੁੰਵਰ ਅੰਮ੍ਰਿਤਵੀਰ ਸਿੰਘ। ਬੜਾ ਵੱਡਾ ਨਾਮਣਾ ਖੱਟਿਆ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ।
ਸਰ, ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨੇ, ਗੁਰਦਾਸਪੁਰ ਦੀ ਸਾਰੀ ਟੀਮ ਆ, ਉਹਨਾਂ ਨੇ ਮੈਨੂੰ ਡਿਸਟ੍ਰਿਕਟ ਦਾ ਸਵੀਪ ਆਈਕਨ ਲਾਇਆ ਹੋਇਆ ਵਾ ਸਾਡੀ ਇਲੈਕਸ਼ਨ ਕਮਿਸ਼ਨ ਦੇ ਥਰੂ।
ਜੀ ਜੀ
ਫਿਰ Punjab ਪੁਲਿਸ ਹੈ ਸਾਡੀ, ਇਹਨਾਂ ਨੇ ਮੈਨੂੰ ਬ੍ਰਾਂਡ ਐਂਬੈਸਡਰ ਲਾਇਆ ਆਪਣਾ ਫਿਟਨੈਸ ਦਾ। ਯੂਨਾਈਟਿਡ ਇੱਕ ਸੰਸਥਾ ਹੈ, ਉਹਨਾਂ ਨੇ ਫਿਟਨੈਸ ਐਂਬੈਸਡਰ ਲਾਇਆ ਵਾ। ਪਰ ਮੈਨੂੰ ਲੱਗਦਾ ਹੈ ਸਰ, ਇੱਕ ਖਿਲਾੜੀ ਨੂੰ ਇੱਕ ਫਾਈਨੈਂਸ਼ੀਅਲ ਸਪੋਰਟ ਵੀ ਹੋਣੀ ਬਹੁਤ ਜ਼ਰੂਰੀ ਹੈ। ਮੈਂ ਯੂਕਰੇਨ ਕੰਟਰੀ ਹੈ ਸਰ, ਉਹਨਾਂ ਦੀ ਗੱਲ ਕਰੂੰਗਾ ਇੱਕ। ਉਹਨਾਂ ਦੀ ਸਰ ਵਰਲਡ ਰਿਕਾਰਡ ਬੁੱਕ ਹੈ, ਉਹਨਾਂ ਨੇ ਕੱਲ੍ਹ ਜਾਰੀ ਕੀਤੀ ਸੀ ਪੋਸਟ ਇੱਕ ਕਿ ਕੁੰਵਰ ਜਿਹੜਾ ਪਹਿਲਾ ਭਾਰਤੀ ਹੈ ਜਿਹਦਾ ਨਾਂ ਸਾਡੀ ਬੁੱਕ ਦੇ ਵਿੱਚ ਦਰਜ ਹੋਇਆ ਵਾ।
ਜੀ ਜੀ
ਤੇ ਉਹ ਸਰ ਮੈਨੂੰ ਆਪਣਾ ਇੰਡੀਅਨ ਮੰਨ ਰਹੇ ਆ, ਇੰਡੀਅਨ ਲਿਖ ਕੇ ਉੱਥੇ ਮੈਨੂੰ ਰਿਪਰੈਜ਼ੈਂਟ ਕਰ ਰਿਹਾ ਕਿ ਪਹਿਲਾ ਇੰਡੀਅਨ ਹੈ ਜਿਹਦਾ ਸਾਡੀ ਬੁੱਕ 'ਚ ਨਾਂ ਦਰਜ ਹੋਇਆ।
ਜੀ ਜੀ
ਤੇ ਜਿਹੜੇ ਕੰਟਰੀ 'ਚ ਮੈਂ ਰਹਿ ਰਿਹਾ, ਇੰਡੀਆ ਕੰਟਰੀ 'ਚ ਜਾਂ Punjab ਸਟੇਟ ਦੇ ਵਿੱਚ, ਉਹੀ ਮੈਨੂੰ ਪਛਾਣ ਨਹੀਂ ਰਹੇ, ਫਿਰ ਇੱਥੇ ਦੁੱਖ ਲੱਗਦਾ ਸਰ।
ਜੀ
ਤੁਸੀਂ ਆਪਣੇ ਆਪ ਤੇ ਯਕੀਨ ਰੱਖੋ, ਆਪਣੀ ਮੰਜ਼ਿਲ ਤੇ ਯਕੀਨ ਰੱਖੋ। ਉਹ ਪਰਮਾਤਮਾ ਉਸ ਹਰੇਕ ਦੀ ਔਰ ਉਸ ਹਰੇਕ ਮਿਹਨਤੀ ਦੀ ਬਾਂਹ ਫੜਦਾ ਜੋ ਸੱਚੇ ਦਿਲੋਂ ਮਿਹਨਤ ਕਰ ਰਿਹਾ, ਜਿਹਦੀ ਨੀਅਤ ਸਾਫ਼ ਆ। ਤੇ ਤੁਸੀਂ ਜੇ ਮਿਹਨਤ ਕਰ ਰਹੇ ਹੋ, ਜੇ ਮੁਸ਼ਕਲਾਂ ਤੁਹਾਨੂੰ ਚੁਣ ਰਹੀਆਂ ਨੇ, ਤੁਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਮੁਸ਼ਕਲਾਂ ਨੇ ਚੁਣਿਆ ਵਾ, ਕਿਉਂਕਿ ਤੁਸੀਂ ਜਿੰਨੀਆਂ ਮੁਸ਼ਕਲਾਂ ਵੇਖੋਗੇ, ਜਿੰਨੀਆਂ ਮੁਸ਼ਕਲਾਂ ਨੂੰ ਵੇਖ ਕੇ ਅੱਗੇ ਆਓਗੇ, ਤੁਹਾਡੀ ਸਟੋਰੀ ਕੱਲ੍ਹ ਨੂੰ ਉਨੀ ਇੰਸਪਾਇਰਿੰਗ ਹੋਏਗੀ, ਓਨਾ ਲੋਕ ਤੁਹਾਡੀ ਸਟੋਰੀ ਤੋਂ ਸਿੱਖਣਗੇ ਕੱਲ੍ਹ।
ਜੀ ਜੀ ਜੀ। ਕੁੰਵਰ ਜੀ, ਬੱਚੇ ਅੱਜ ਕੱਲ੍ਹ ਵਿਦੇਸ਼ਾਂ ਨੂੰ ਭੱਜ ਰਹੇ ਨੇ, ਤੁਸੀਂ ਇੱਥੇ ਰਹਿ ਕੇ ਮਿਹਨਤ ਕਰ ਰਹੇ ਹੋ। ਕੀ ਲੱਗਦਾ ਕਿ ਵਿਦੇਸ਼ਾਂ ਵਿੱਚ ਜਿਹੜੇ ਬੱਚੇ ਜਾ ਰਹੇ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਜਾਂ ਉਹਨਾਂ ਨੂੰ ਇੱਥੇ ਆਪਣੀ ਮਿਹਨਤ ਦਾ ਫਲ ਨਹੀਂ ਮਿਲਦਾ, ਜਾਂ ਕੀ ਮਹਿਸੂਸ ਹੋ ਰਿਹਾ?
ਸਰ, ਕਿਤੇ ਨਾ ਕਿਤੇ ਇਹ ਵੀ ਗੱਲ ਹੁੰਦੀ ਹੈ ਜੀ, ਜਦੋਂ ਮਿਹਨਤ ਕਰਦੇ ਨੇ ਉਹ ਇੱਥੇ, ਫਲ ਨਹੀਂ ਮਿਲਦਾ, ਉਹ ਓਬਵੀਅਸਲੀ ਸਰ ਬਾਹਰ ਦਾ ਰਾਹ ਅਪਣਾਉਣਗੇ, ਬਾਹਰ ਜਾਂਦੇ ਨੇ।
ਜੀ ਜੀ
ਤੇ ਜਦੋਂ ਕੁਝ ਨੌਜਵਾਨੀ ਸਾਡੀ ਇੱਦਾਂ ਦੀ ਹੈ ਜੋ ਇੱਥੇ ਮਿਹਨਤ ਕਰਦਿਆਂ ਨੂੰ ਦੇਖਦੀ ਹੈ, ਜਦੋਂ ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ, ਫਿਰ ਉਹ ਅੰਦਰੋਂ ਅੰਦਰੀ ਡਰ ਜਾਂਦੇ ਆ ਕਿ ਯਾਰ ਜੇ ਇਹ ਇੰਨੀ ਮਿਹਨਤ ਕਰਨ ਡਿਆ, ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ, ਤਾਂ ਅਸੀਂ ਇੱਥੇ ਮਿਹਨਤ ਕਰਕੇ ਕੀ ਕਰ ਲਾਂਗੇ।
ਜੀ ਜੀ ਜੀ
ਫਿਰ ਉਹ ਇਹ ਸੋਚ ਸੋਚ ਕੇ ਬਾਹਰ ਚਲ ਜਾਂਦੇ।
ਜਦੋਂ ਅਸੀਂ ਇਹਦੇ ਨਾਲ ਚੱਲਦੇ ਆ ਜਾਂ ਕਿਤੇ ਅੱਗੇ ਪਿੱਛੇ ਹੁੰਦੇ ਆ, ਕਹਿੰਦੇ ਉਹ ਕੁੰਵਰ ਦਾ ਚਾਚਾ ਜੀ।
ਜੀ ਜੀ
ਤੇ ਬਾਹਰ ਦੀਆਂ ਕੰਟਰੀਆਂ 'ਚ ਜਦੋਂ ਇਹਦੀਆਂ ਨਿਊਜ਼ ਦੇਖੀ ਦੀਆਂ ਤੇ ਨਿਊਜ਼ ਚੈਨਲਾਂ ਤੇ ਇਹਦੇ ਨਾਂ ਵੇਖਦੇ ਆ, ਫਿਰ ਸਾਨੂੰ ਬੜਾ ਹੀ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਦਾ ਜ਼ਿਕਰ ਬਾਹਰ ਦੀਆਂ ਕੰਟਰੀਆਂ 'ਚ।
ਸਰ, ਅੱਗੇ ਮੈਂ ਜੀ ਮੇਰਾ ਟਾਰਗੇਟ ਹੈ ਕਿ ਮੈਂ ਆਪਣੇ ਦੇਸ਼ ਦਾ ਪਹਿਲਾ ਮੁੰਡਾ ਬਣਾਂ ਛੋਟੀ ਉਮਰ ਦੇ ਵਿੱਚ ਜਿਹੜਾ 100 ਤੋਂ ਜ਼ਿਆਦਾ ਵਰਲਡ ਰਿਕਾਰਡ ਬਣਾਏ, ਤੇ ਇਹ ਮੇਰਾ ਟਾਰਗੇਟ ਹੈ।
ਜੀ ਜੀ
ਇਸ ਤੋਂ ਇਲਾਵਾ ਮੈਂ ਆਪਣੀ ਸਟੱਡੀ ਹੋਰ ਵੀ ਅੱਗੇ ਕੰਟੀਨਿਊ ਕਰੂੰਗਾ।
Ajit WebTV ਦੇਖ ਰਹੇ ਦਰਸ਼ਕੋ, ਆਪ ਦਾ ਸਵਾਗਤ ਹੈ। ਮੈਂ ਹਾਂ ਪੱਤਰਕਾਰ ਅਵਤਾਰ ਸਿੰਘ ਰੰਧਾਵਾ ਤੇ ਮੇਰੇ ਨਾਲ ਨੇ ਬਲਬੀਰ ਸਿੰਘ ਕਿਲਾ ਲਾਲ ਸਿੰਘ ਤੋਂ। ਤੇ ਅੱਜ ਗੱਲ ਕਰਾਂਗੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਉਮਰਵਾਲਾ ਦੀ। ਇੱਥੋਂ ਦੇ ਛੋਟੀ ਉਮਰ ਦੇ ਐਥਲੀਟ ਹੋਏ ਨੇ ਕੁੰਵਰ ਅੰਮ੍ਰਿਤਵੀਰ ਸਿੰਘ। ਬੜਾ ਵੱਡਾ ਨਾਮਣਾ ਖੱਟਿਆ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ। ਇਸ ਐਥਲੀਟ ਨੇ ਬੜਾ ਵੱਡਾ ਨਾਮ ਕਮਾਇਆ ਤੇ ਕਈ ਵੱਡੇ ਵੱਡੇ ਐਥਲੀਟ ਜਿਹੜੇ ਆ ਇਹਦੇ ਸਾਹਮਣੇ ਗੋਡੇ ਟੇਕ ਗਏ ਨੇ। ਅੱਜ ਇੱਥੇ ਇਹਦੇ ਨਾਲ ਪੂਰੀ ਗੱਲਬਾਤ ਕਰਨ ਆਏ ਆ।
ਵੇਖਦੇ ਹਾਂ ਕਿ ਇਹ ਆਪਣੇ ਇਸ ਸ਼ੌਂਕ ਬਾਰੇ, ਆਪਣੀਆਂ ਇਸ ਪ੍ਰਾਪਤੀਆਂ ਬਾਰੇ ਸਾਡੇ ਨਾਲ ਕੀ ਗੱਲਬਾਤ ਕਰਦੇ ਨੇ।
Thank you so much sir, ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਤੇ Ajit ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਕਿ ਤੁਸੀਂ ਇੰਟਰਵਿਊ ਲੈ ਰਹੇ ਹੋ ਮੇਰੀ।
ਕੁੰਵਰ ਜੀ, ਕਿਵੇਂ ਦੇ ਸ਼ੌਂਕ ਰਹੇ ਬਚਪਨ ਦੇ ਵਿੱਚ, ਕਿਵੇਂ ਇਹ ਸ਼ੁਰੂ ਕੀਤਾ ਆਪਣਾ ਜਿਹੜਾ ਖੇਡਾਂ ਦਾ ਕੰਮ?
ਸਰ, ਮੈਂ ਸਕੂਲਾਂ ਦੇ ਦਿਨਾਂ 'ਚੋਂ ਮੈਨੂੰ ਖੇਡਾਂ ਦਾ ਸ਼ੌਂਕ ਸੀ ਜੀ।
ਜੀ ਜੀ।
ਤੇ ਖੇਡਦੇ ਖੇਡਦੇ ਫਿਰ ਮੈਂ ਥੋੜਾ ਸਟੱਡੀ ਤੇ ਚਲੋ ਕੰਸੰਟਰੇਟ ਕਰਨਾ ਪੈਂਦਾ ਸਕੂਲਾਂ ਦੇ ਵਿੱਚ ਰਹਿ ਕੇ।
ਜੀ ਜੀ।
ਤੇ ਜ਼ਿਆਦਾ ਪਰ ਮੇਰਾ ਸ਼ੌਂਕ ਖੇਡਾਂ ਦੇ ਵਿੱਚ ਸੀ, ਜਾਂ ਫਿਰ ਕਹਿ ਲਓ ਕਿ ਜਿਹੜੀਆਂ ਮਹਾਨ ਸ਼ਖਸੀਅਤਾਂ ਹੋਈਆਂ ਸਾਡੇ ਦੇਸ਼ ਦੀਆਂ, ਸਾਡੇ Punjab ਦੀਆਂ, ਉਹਨਾਂ ਬਾਰੇ ਪੜ੍ਹਨ ਦਾ ਸ਼ੌਂਕ ਸੀ, ਉਹਨਾਂ ਬਾਰੇ ਉਹਨਾਂ ਦੀਆਂ ਗੱਲਾਂ ਸੁਣਨ ਦਾ ਸ਼ੌਂਕ ਸੀ, ਕੀ ਕੀ ਕਾਰਨਾਮੇ ਉਹਨਾਂ ਨੇ ਕੀਤੇ ਸੀ ਆਪਣੇ ਸਮਿਆਂ ਦੇ ਵਿੱਚ।
ਜੀ ਜੀ।
ਸੋ ਪਲੱਸ 2 ਤੋਂ ਬਾਅਦ 2020 ਦੇ ਵਿੱਚ ਮੈਂ ਆਪਣੇ ਕੰਮ ਦੀ ਸ਼ੁਰੂਆਤ ਕੀਤੀ ਹੈ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਜਾਰੀ ਰੱਖਿਆ ਜੀ ਹੁਣ ਆਪਣਾ ਕੰਮ, ਤੇ ਅੱਗੇ ਵੀ ਜਾਰੀ ਰੱਖੂੰਗਾ ਇੱਦਾਂ ਹੀ।
ਪੜ੍ਹਾਈ ਕਿਵੇਂ?
ਪੜ੍ਹਾਈ ਸਰ, ਮੈਂ ਹੁਣ ਐਮਏ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ।
ਜੀ ਜੀ।
ਮੇਰਾ ਲਾਸਟ ਈਅਰ ਹੈ ਹੁਣ।
ਜੀ ਜੀ। ਤੇ ਅੱਗੇ ਕੀ ਕਰ ਰਹੇ ਹੋ?
ਸਰ, ਅੱਗੇ ਮੈਂ ਜੀ ਮੇਰਾ ਟਾਰਗੇਟ ਹੈ ਕਿ ਮੈਂ ਆਪਣੇ ਦੇਸ਼ ਦਾ ਪਹਿਲਾ ਮੁੰਡਾ ਬਣਾ ਛੋਟੀ ਉਮਰ ਦੇ ਵਿੱਚ ਜਿਹੜਾ 100 ਤੋਂ ਜ਼ਿਆਦਾ ਵਰਲਡ ਰਿਕਾਰਡ ਬਣਾਏ।
ਜੀ ਜੀ।
ਤੇ ਇਹ ਮੇਰਾ ਟਾਰਗੇਟ ਹੈ। ਇਸ ਤੋਂ ਇਲਾਵਾ ਮੈਂ ਆਪਣੀ ਸਟੱਡੀ ਹੋਰ ਵੀ ਅੱਗੇ ਕੰਟੀਨਿਊ ਕਰੂੰਗਾ ਤੇ ਨਾਲ ਦੀ ਨਾਲ ਸੋਸ਼ਲ ਵਰਕ ਕਰ ਰਿਹਾ ਆਪਣੇ ਯੂਥ ਨੂੰ ਮੋਟੀਵੇਟ ਕਰਨ ਵਾਸਤੇ ਜੋ ਗਰਾਊਂਡ ਲੈਵਲ ਤੇ ਰਹਿ ਕੇ ਮਿਹਨਤਾਂ ਕਰਦੇ ਨੇ। ਤੇ ਹੋਰ ਵੀ ਮੈਂ ਇੰਡਸਟਰੀ ਲਾਈਨ 'ਚ ਵੀ ਆਉਣਾ ਚਾਹੁੰਦਾ ਤੇ ਮੈਂ ਆਸ ਕਰਦਾ ਜੋ ਕੁਝ ਮੈਂ ਕਰ ਰਿਹਾ, ਕਿਉਂਕਿ ਹਰੇਕ ਪਲੇਅਰ ਦਾ ਸਰ ਸੁਪਨਾ ਹੁੰਦਾ ਇੱਕ ਕਿ ਜਦੋਂ ਵੀ ਅਸੀਂ ਮਿਹਨਤ ਕਰਦੇ ਹਾਂ, ਉਹ ਇੱਕ ਲਾਲਚ ਹੁੰਦਾ ਸਾਡੇ ਮਨ ਦੇ ਅੰਦਰ ਕਿ ਸਾਨੂੰ ਲੋਕਾਂ ਕੋਲੋਂ ਪਿਆਰ ਮਿਲੇ, ਸਨਮਾਨ ਮਿਲੇ, ਸਾਡੀ ਜੋ ਗੌਰਮੈਂਟ ਆ ਜੋ ਰੂਲ ਕਰ ਰਹੀ ਹੈ ਇਸ ਟਾਈਮ ਸੱਤਾ ਦੇ ਵਿੱਚ ਰਹਿ ਕੇ, ਉਹ ਸਾਡੀ ਸਪੋਰਟ ਕਰੇ, ਸਾਨੂੰ ਇਨਕਰੇਜ ਕਰੇ, ਜੋ ਸਾਡਾ ਬਣਦਾ ਹੱਕ ਆ ਸਾਨੂੰ ਦੇਵੇ। ਸੋ ਉਹ ਹੱਕ ਪਾਉਣ ਵਾਸਤੇ ਮਿਹਨਤ ਕਰ ਰਹੇ ਹਾਂ ਜੀ।
ਕੁੰਵਰ ਜੀ, ਦੇਖਦੇ ਆਏ ਕਿ ਵੱਡਿਆਂ ਵੱਡੇ ਖੇਡ ਮੇਲਿਆਂ ਦੇ ਵਿੱਚ ਵੱਡੇ ਵੱਡੇ ਜਦੋਂ ਪ੍ਰੋਗਰਾਮ ਕਰਵਾਏ ਜਾਂਦੇ ਨੇ, ਅਕਸਰ ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਤੇ ਉੱਥੇ ਕਈ ਵਾਰੀ ਆਪਾਂ ਇਹ ਵੀ ਦੇਖਿਆ, ਪਿੱਛੇ ਆ ਇਹ ਨਾਨਕ ਚੱਕ ਵਿਖੇ ਇੱਕ ਬਹੁਤ ਵੱਡਾ ਪ੍ਰੋਗਰਾਮ ਹੋਇਆ ਸੀ, ਜਿਹਨੂੰ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਸੀ, ਉੱਥੇ ਵੀ ਤੁਹਾਨੂੰ ਸੱਦਿਆ ਗਿਆ ਸੀ। ਪ੍ਰਸ਼ਾਸਨ ਨੇ ਵੀ ਉੱਥੇ ਤੁਹਾਡੇ ਬਾਰੇ ਬੜਾ ਕੁਝ ਕਿਹਾ ਸੀ ਕਿ ਪ੍ਰਸ਼ਾਸਨ ਦਾ ਕਿੰਨਾ ਕੁ ਸਹਿਯੋਗ ਹੈ ਤੁਹਾਡੇ ਇਸ ਕੰਮ ਦੇ ਵਿੱਚ?
ਸਰ, ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨੇ, ਗੁਰਦਾਸਪੁਰ ਦੀ ਸਾਰੀ ਟੀਮ ਆ, ਉਹਨਾਂ ਨੇ ਮੈਨੂੰ ਡਿਸਟ੍ਰਿਕਟ ਦਾ ਸਵੀਪ ਆਈਕਨ ਲਾਇਆ ਹੋਇਆ ਵਾ ਸਾਡੀ ਇਲੈਕਸ਼ਨ ਕਮਿਸ਼ਨ ਦੇ ਥਰੂ।
ਜੀ ਜੀ।
ਫਿਰ Punjab ਪੁਲਿਸ ਹੈ ਸਾਡੀ, ਇਹਨਾਂ ਨੇ ਮੈਨੂੰ ਬ੍ਰਾਂਡ ਐਂਬੈਸਡਰ ਲਾਇਆ ਆਪਣਾ ਫਿਟਨੈਸ ਦਾ। ਯੂਨਾਈਟਿਡ ਇੱਕ ਸੰਸਥਾ ਹੈ, ਉਹਨਾਂ ਨੇ ਫਿਟਨੈਸ ਐਂਬੈਸਡਰ ਲਾਇਆ ਵਾ। ਪਰ ਮੈਨੂੰ ਲੱਗਦਾ ਹੈ ਸਰ, ਇੱਕ ਖਿਲਾੜੀ ਨੂੰ ਇੱਕ ਫਾਈਨੈਂਸ਼ੀਅਲ ਸਪੋਰਟ ਵੀ ਹੋਣੀ ਬਹੁਤ ਜ਼ਰੂਰੀ ਹੈ। ਤੇ ਜਿੱਦਾਂ ਦੇ ਉਹ ਮੈਨੂੰ ਮੇਲਿਆਂ ਤੇ ਵੱਖ-ਵੱਖ ਜੋ ਪ੍ਰੋਗਰਾਮ ਹੁੰਦੇ ਨੇ, ਇਵੈਂਟਸ ਹੁੰਦੇ ਨੇ, ਉੱਥੇ ਬੁਲਾ ਕੇ ਮੈਨੂੰ ਓਨਰ ਕਰਦੇ ਨੇ, ਮੈਨੂੰ ਸਨਮਾਨ ਕਰਦੇ ਨੇ ਜਾਂ ਮੇਰੇ ਬਾਰੇ ਸਪੀਚ ਦੇ ਵਿੱਚ ਮੇਰੇ ਬਾਰੇ ਗੱਲਾਂ ਸ਼ੇਅਰ ਕਰਦੇ ਨੇ।
ਜੀ ਜੀ।
ਸੋ ਮੈਨੂੰ ਲੱਗਦਾ ਹੈ ਕਿ ਉਹ ਇਕੱਲਾ ਉੱਥੋਂ ਤੱਕ ਨਹੀਂ ਸੀਮਿਤ ਰਹਿਣੀਆਂ ਚਾਹੀਦੀਆਂ, ਬਾਹਰ ਜੇ ਉਹਨੂੰ ਇੰਪਲੀਮੈਂਟ ਕਰੀਏ ਤਾਂ ਮੇਰੇ ਵਾਸਤੇ ਬਿਹਤਰ ਹੀ ਹੋਏਗਾ। ਤੇ ਬਾਕੀ ਜੋ ਨੌਜਵਾਨ ਮੈਨੂੰ ਦੇਖ ਕੇ ਜੇ ਕਿਤੇ ਨਾ ਕਿਤੇ ਮੋਟੀਵੇਟ ਹੋ ਰਹੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇੱਕ ਚਾਨਣ ਦਾ ਮੁਨਾਰਾ ਮਿਲੇਗਾ ਕਿ ਹਾਂ ਵੀ ਅਸੀਂ ਵੀ ਉਸ ਮੁੰਡਿਆਂ ਵਾਂਗੂ ਮਿਹਨਤ ਕਰਾਂਗੇ ਤੇ ਸਾਨੂੰ ਵੀ ਸਰਕਾਰ ਸਪੋਰਟ ਕਰੇਗੀ।
ਜੀ, ਦੇਸ਼ ਦੇ ਕੁਝ ਹਿੱਸਿਆਂ ਦੇ ਵਿੱਚ ਲਾ ਲਓ ਜਾਂ Punjab ਦੇ ਵਿੱਚ ਲਾ ਲਓ ਕਿ ਨੌਜਵਾਨ ਨਸ਼ੇ ਦੀ ਭੇਟਾ ਚੜ੍ਹੇ ਹੋਏ ਨੇ। ਬਹੁਤ ਬਹੁਤ ਚੰਗੇ ਸੋਹਣੇ ਨੌਜਵਾਨ ਛੋਟੀ ਉਮਰਾਂ ਦੇ ਵਿੱਚ ਨਸ਼ਿਆਂ ਦੀ ਭੇਟ ਚੜ੍ਹ ਕੇ ਉਹਨਾਂ ਦੀ ਜਿਹੜੀ ਮੌਤ ਆ ਉਹ ਹੋ ਚੁੱਕੀ ਹੈ।
ਤੇ ਸਰਕਾਰਾਂ ਨੂੰ ਕੀ ਕਵਾਂਗੇ ਕਿ ਜਿਹੜੇ ਕੁਝ ਲੋਕ ਜਿਹੜੇ ਦੇਸ਼ ਲਈ ਕੁਝ ਕਰਨਾ ਚਾਹੁੰਦੇ ਆ, Punjab ਲਈ ਕੁਝ ਕਰਨਾ ਚਾਹੁੰਦੇ ਆ, ਇਹਨਾਂ ਨਸ਼ਿਆਂ ਦੀ ਬਰਬਾਦੀ ਕਰਨ ਵਾਸਤੇ ਕੋਈ ਕਦਮ ਚੁੱਕਦੇ ਨੇ, ਤੁਹਾਨੂੰ ਕੀ ਲੱਗਦਾ ਸਰਕਾਰ ਸਪੋਰਟ ਦੇਣ ਦੇ ਵਿੱਚ ਕਮਜ਼ੋਰ ਹੈ?
ਸਰ, ਜਿਵੇਂ ਤੁਸੀਂ ਕਿਹਾ ਹੈ ਕਿ ਸਾਡੇ Punjab ਦੇ ਦੇਸ਼ ਦੇ ਨੌਜਵਾਨ ਸੋਹਣੇ ਸੋਹਣੇ ਸੁਨੱਖੇ ਮੁੰਡੇ ਹਨਾ, ਨੌਜਵਾਨ ਜੋ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ ਜਾਂ ਆਪਣੀ ਸਾਨੂੰ ਅਲਵਿਦਾ ਕਹਿ ਚੁੱਕੇ ਨੇ ਇਸ ਦਲਦਲ ਦੇ ਵਿੱਚ ਫਸ ਕੇ।
ਜੀ।
ਪਰ ਉਸੇ ਪਾਸੇ ਸਰ ਦੂਜੇ ਨੌਜਵਾਨ ਵੀ ਹੈਗੇ ਆ ਜੋ ਸੋਹਣੇ ਸੁਨੱਖੇ ਆ, ਜੋ ਮਿਹਨਤਾਂ ਕਰਦੇ ਆ ਗਰਾਊਂਡ ਦੇ ਵਿੱਚ ਰਹਿ ਕੇ, ਪਰ ਉਹਨਾਂ ਨੇ ਨਾਮ ਵੀ ਖੱਟਿਆ ਵਾ, ਉਹਨਾਂ ਨੇ ਅਚੀਵਮੈਂਟਾਂ ਵੀ ਕੀਤੀਆਂ ਨੇ, ਪ੍ਰਾਪਤੀਆਂ ਵੀ ਕੀਤੀਆਂ ਨੇ, ਪਰ ਕੋਈ ਉਹਨਾਂ ਤੱਕ ਪਹੁੰਚਿਆ ਨਹੀਂ ਸਰ।
ਜੀ। ਜੀ। ਜੀ ਜੀ।
ਹੁਣ ਉੱਥੇ ਸਰ ਆਪਾਂ ਕਸੂਰ ਉਹਨਾਂ ਨੌਜਵਾਨਾਂ ਦਾ ਨਹੀਂ ਮੰਨਾਂਗੇ ਜੇ ਉਹ ਮਿਹਨਤ ਕਰ ਰਹੇ ਆ, ਉਹ ਧੁੱਪ ਨਹੀਂ ਦੇਖਦੇ, ਉਹ ਛਾਂ ਨਹੀਂ ਦੇਖਦੇ, ਉਹ ਠੰਡ ਨਹੀਂ ਦੇਖਦੇ। ਉਹਨਾਂ ਨੂੰ ਜਦੋਂ ਉਹਨਾਂ ਦੇ ਵਿੱਚ ਜਨੂੰਨ ਉਹ ਅੰਦਰ ਜਾਗਦਾ ਵਾ ਕਿ ਮੈਂ ਮਿਹਨਤ ਕਰਨੀ ਆਪਣੇ Punjab ਵਾਸਤੇ, ਆਪਣੇ ਦੇਸ਼ ਵਾਸਤੇ, ਉਹ ਕਰ ਰਿਹਾ, ਆਪਣਾ ਫਰਜ਼ ਨਿਭਾ ਰਿਹਾ ਉਹ। ਪਰ ਜਿਨ੍ਹਾਂ ਦਾ ਫਰਜ਼ ਨਿਭਾਉਣਾ ਚਾਹੀਦਾ ਉਹਨਾਂ ਨੂੰ ਅੱਗੇ ਲਿਆ ਕੇ, ਉਹ ਫਿਰ ਜਦੋਂ ਫਰਜ਼ ਨਹੀਂ ਨਿਭਾਉਂਦੇ ਫਿਰ ਬੰਦਾ ਹਾਰ ਕੇ ਸਰ ਥੱਕਦਾ, ਹਾਰ ਕੇ ਫਿਰ ਉਹ ਗਲਤ ਰਾਹ ਅਪਣਾਉਂਦਾ। ਤੇ ਇੱਥੇ ਮੈਨੂੰ ਲੱਗਦਾ ਹੈ ਕਿ ਜੇ ਆਪਾਂ ਸਰਕਾਰਾਂ ਕੋਲੋਂ ਆਪਾਂ ਆਸਾਂ ਲਾਉਂਦੇ ਹਾਂ ਕਿ ਸਾਡੀ ਗੌਰਮੈਂਟ ਜੋ ਅੱਗੇ ਆਏਗੀ ਜਾਂ ਗੌਰਮੈਂਟ ਹੈ ਜੋ ਅੱਗੇ, ਉਹਨਾਂ ਕੋਲੋਂ ਆਸਾਂ ਲਾਉਂਦੇ ਹਾਂ ਕਿ ਉਹ ਸਾਡੇ ਵਾਸਤੇ ਸਾਡੀ ਬਿਹਤਰੀ ਲਈ ਕੰਮ ਕਰਨਗੀਆਂ, ਸਟੇਟ ਦੇ ਵੈਲਫੇਅਰ ਲਈ ਕੰਮ ਕਰਨਗੀਆਂ। ਜਦੋਂ ਉਹ ਨਹੀਂ ਕਰਦੀਆਂ ਫਿਰ ਆਪੇ ਨੌਜਵਾਨ ਸਰ ਹਾਰ ਜਾਂਦਾ।
ਹਾਂਜੀ, ਆਪਣੀਆਂ ਪ੍ਰਾਪਤੀਆਂ ਬਾਰੇ ਕੋਈ ਥੋੜ੍ਹਾ ਚਾਨਣਾ ਪਾਓਗੇ ਕਿ ਤੁਸੀਂ ਐਥਲੀਟ ਹੁੰਦਿਆਂ ਕਿਹੜੇ ਕਿਹੜੇ ਕਾਰਨਾਮੇ ਕੀਤੇ ਨੇ ਤੇ ਕਿਵੇਂ ਦੀ ਤੁਹਾਡੀ ਪ੍ਰੈਕਟਿਸ ਚੱਲ ਰਹੀ ਹੈ?
ਸਰ ਮੈਂ ਜੀ ਹੁਣ ਤੱਕ 31 ਵਰਲਡ ਰਿਕਾਰਡ ਬਣਾ ਚੁੱਕਿਆ ਪੁਸ਼ਅਪ ਦੇ ਵਿੱਚ, ਤੇ ਪੁਸ਼ਅਪ ਮੈਨ ਆਫ Punjab ਕਿਹਾ ਜਾਂਦਾ, ਪੁਸ਼ਅਪ ਮੈਨ ਆਫ ਭਾਰਤ ਕਿਹਾ ਜਾਂਦਾ ਮੈਨੂੰ।
ਜੀ ਜੀ ਜੀ।
ਇਸ ਤੋਂ ਇਲਾਵਾ ਸਰ ਜਿਹੜੇ ਵਰਲਡ ਰਿਕਾਰਡ ਬਣਾਏ ਨੇ ਮੈਂ ਉਹ ਗੋਰਿਆਂ ਦੇ ਰਿਕਾਰਡ ਤੋੜੇ ਨੇ, ਜਿਵੇਂ ਆਪਣੇ ਬਰੂਸਲੀ ਜੀ ਹੋਏ ਨੇ ਲੈਜੈਂਡ, ਉਹਨਾਂ ਦਾ ਰਿਕਾਰਡ ਬ੍ਰੇਕ ਕੀਤਾ ਸੀ 2023 ਦੇ ਵਿੱਚ।
ਜੀ ਜੀ।
ਉਸ ਤੋਂ ਬਾਅਦ ਸਾਡੇ ਪਾਕਿਸਤਾਨੀ ਐਥਲੀਟ ਨੇ ਕਾਫੀ, ਮੁਹੰਮਦ ਅਰਸ਼ਦ ਜੀ, ਫਿਰ ਆਪਣੇ ਹੋਰ ਵੀ ਐਥਲੀਟ ਹੈਗੇ ਨੇ, ਮੁਹੰਮਦ ਜੀ ਹੋਰ ਹੈਗੇ ਨੇ ਤੇ ਰੋਨ ਕੂਪਰ ਜੀ ਹੈਗੇ ਨੇ। ਇਹਨਾਂ ਸਾਰੇ ਐਥਲੀਟਾਂ ਦੇ ਮੈਂ ਰਿਕਾਰਡ ਬ੍ਰੇਕ ਕੀਤੇ ਨੇ ਤੇ ਆਪਣੇ ਰਿਕਾਰਡ ਨਵੇਂ ਬਣਾਏ ਨੇ। ਇਹਨਾਂ ਤੋਂ ਇਲਾਵਾ ਸਰ ਮੈਨੂੰ 2 ਨੈਸ਼ਨਲ ਪੁਰਸਕਾਰ ਮਿਲੇ ਨੇ, ਸਵਾਭਿਮਾਨ ਪੁਰਸਕਾਰ ਤੇ ਕਰਮਵੀਰ ਚੱਕਰ ਪੁਰਸਕਾਰ। ਤੇ ਟੈਡੈਕਸ ਸਪੀਕਰ ਹਾਂ ਮੈਂ, ਟੈਡੈਕਸ ਤੇ ਗਿਆ ਹੋਇਆ ਆਪਣੇ ਮਾਝੇ ਏਰੀਏ ਚੋਂ ਪਹਿਲਾ ਮੁੰਡਾ ਯੰਗ ਏਜ ਦੇ ਵਿੱਚ।
ਜੀ।
ਤੇ ਹੋਰ ਵੀ ਸਰ ਕਈ ਸੋਸ਼ਲ ਮੀਡੀਆ ਤੇ ਮੈਂ ਗਤੀਵਿਧੀਆਂ ਕਰਦਾ ਰਹਿੰਦਾ ਹੁੰਦਾ ਨੌਜਵਾਨਾਂ ਨੂੰ ਮੋਟੀਵੇਟ ਕਰਨ ਵਾਸਤੇ।
ਜਿਵੇਂ ਨੌਜਵਾਨ ਤਬਕਾ ਜਿਹੜਾ ਵੱਡੀ ਪੱਧਰ ਤੇ ਨਸ਼ਿਆਂ ਦੀ ਖੇਪ ਦੇ ਵਿੱਚ ਵੜ ਚੁੱਕਾ ਹੈ ਤੇ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਵੱਡਾ ਨੁਕਸਾਨ ਹੋਇਆ, ਕੀ ਸੰਦੇਸ਼ ਦਿੰਦੇ ਹੋ ਨੌਜਵਾਨਾਂ ਨੂੰ?
ਸਰ ਨੌਜਵਾਨਾਂ ਨੂੰ ਤਾਂ ਮੈਂ ਇਹੀ ਕਹੂੰਗਾ ਕਿ ਤੁਸੀਂ ਜੋ ਸੰਘਰਸ਼ ਆਪਣਾ ਮਿੱਥ ਕੇ ਬੈਠੇ ਹੋ ਕਿ ਆਪਾਂ ਉਹਨੂੰ ਹਾਸਲ ਕਰਨਾ ਆਪਣੇ ਮੁਕਾਮ ਨੂੰ, ਉਹ ਤੁਸੀਂ ਇਹ ਛੱਡੋ ਨਾ ਕਿ ਕੋਈ ਤੁਹਾਡੀ ਸਪੋਰਟ ਨਹੀਂ ਕਰ ਰਿਹਾ।
ਜੀ ਜੀ।
ਹੋ ਸਕਦਾ ਹੈ ਕਿ ਤੁਹਾਡੇ ਉਸ ਸਫ਼ਰ ਦੇ ਵਿੱਚ ਲਿਖਿਆ ਹੀ ਨਹੀਂ ਕਿ ਕੋਈ ਤੁਹਾਡੀ ਸਪੋਰਟ ਕਰੇਗਾ, ਤੁਸੀਂ ਆਪ ਹੀ ਉੱਥੇ ਪਹੁੰਚਣਾ।
ਜੀ
ਤੁਸੀਂ ਆਪਣੇ ਆਪ ਤੇ ਯਕੀਨ ਰੱਖੋ, ਆਪਣੀ ਮੰਜ਼ਿਲ ਤੇ ਯਕੀਨ ਰੱਖੋ। ਉਹ ਪਰਮਾਤਮਾ ਉਸ ਹਰੇਕ ਦੀ ਔਰ ਉਸ ਹਰੇਕ ਮਿਹਨਤੀ ਦੀ ਬਾਂਹ ਫੜਦਾ ਜੋ ਸੱਚੇ ਦਿਲੋਂ ਮਿਹਨਤ ਕਰ ਰਿਹਾ, ਜਿਹਦੀ ਨੀਅਤ ਸਾਫ਼ ਆ। ਤੇ ਤੁਸੀਂ ਜੇ ਮਿਹਨਤ ਕਰ ਰਹੇ ਹੋ, ਜੇ ਮੁਸ਼ਕਲਾਂ ਤੁਹਾਨੂੰ ਚੁਣ ਰਹੀਆਂ ਨੇ, ਤੁਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਮੁਸ਼ਕਲਾਂ ਨੇ ਚੁਣਿਆ ਵਾ।
ਜੀ ਜੀ।
ਕਿਉਂਕਿ ਤੁਸੀਂ ਜਿੰਨੀਆਂ ਮੁਸ਼ਕਲਾਂ ਵੇਖੋਗੇ, ਜਿੰਨੀਆਂ ਮੁਸ਼ਕਲਾਂ ਨੂੰ ਵੇਖ ਕੇ ਅੱਗੇ ਆਓਗੇ, ਤੁਹਾਡੀ ਸਟੋਰੀ ਕੱਲ੍ਹ ਨੂੰ ਉਨੀ ਇੰਸਪਾਇਰਿੰਗ ਹੋਏਗੀ, ਉਹਨਾਂ ਲੋਕ ਤੁਹਾਡੀ ਸਟੋਰੀ ਤੋਂ ਸਿੱਖਣਗੇ ਕੱਲ੍ਹ ਨੂੰ।
ਜੀ ਜੀ।
ਐਵੇਂ ਹਾਰ ਨਹੀਂ ਮੰਨਣੀ ਤੁਸੀਂ ਸਾਰਿਆਂ ਨੇ। ਇੱਕ ਸਰ ਸਾਡੀ ਗੁਰਬਾਣੀ ਦੇ ਵਿੱਚ ਤੁਕ ਆ ਕਿ ਦੇਹ ਸ਼ਿਵਾ ਬਰ ਮੋਹਿ ਹੈ, ਸ਼ਿਵ ਕਰਮਣ ਤੇ ਕਬਹੂ ਨਾ ਡਰੋ, ਨਾ ਡਰੋ ਅਰਸੋ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਸੋ ਆਪਣੇ ਮੈਦਾਨ ਦੇ ਵਿੱਚ ਤੁਸੀਂ ਡਟੇ ਰਹੋ ਤੇ ਜਿੱਤ ਸਾਡੀ ਬਿਲਕੁਲ ਹੋਏਗੀ।
ਕੁੰਵਰ ਜੀ, ਆਪਾਂ ਵੇਖੋ ਉਮਰ ਵਾਲਾ ਪਿੰਡ ਹੈ ਆਪਣਾ ਜ਼ਿਲ੍ਹਾ ਗੁਰਦਾਸਪੁਰ ਦਾ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇੱਥੇ ਅਜੇ ਤੱਕ ਗਰਾਊਂਡ ਨਹੀਂ, ਬੱਚਿਆਂ ਦੇ ਖੇਡਣ ਲਈ ਕੋਈ ਰਸਤਾ ਨਹੀਂ। ਤੁਸੀਂ ਸੁਣਿਆ ਹੈ ਕਿ ਗਲੀਆਂ ਦੇ ਵਿੱਚ ਬੱਚਿਆਂ ਨੂੰ ਇਕੱਠੇ ਕਰਕੇ, ਖੁੱਲ੍ਹੇ ਖੇਤਾਂ ਵਿੱਚ ਇਕੱਠੇ ਕਰਕੇ ਅੱਜ ਕੱਲ੍ਹ ਬੱਚਿਆਂ ਨੂੰ ਖੇਡਾਂ ਪ੍ਰਤੀ ਬੜਾ ਇਹ ਜਾਗਰੂਕ ਕਰ ਰਹੇ ਹੋ। ਤੇ ਕੀ ਸਰਕਾਰਾਂ ਨੂੰ ਚਾਹੀਦਾ ਨਹੀਂ ਕਿ ਇਹੋ ਜਿਹਾ ਨੌਜਵਾਨ ਜਿਹੜਾ ਜਿਹਨੇ ਦੇਸ਼ ਪ੍ਰਦੇਸ਼ ਵਿੱਚ ਆਪਣਾ ਨਾਮ ਕਮਾਇਆ ਹੋਵੇ ਤੇ ਇੱਥੇ ਖੇਡ ਦਾ ਪ੍ਰਬੰਧ ਨਾ ਹੋਵੇ?
ਬਿਲਕੁਲ ਸਰ, ਗਰਾਊਂਡ ਤਾਂ ਜੀ ਹਰੇਕ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ ਗਰਾਊਂਡ ਕਿਤੇ ਨਾ ਕਿਤੇ ਸਾਨੂੰ ਨੇਚਰ ਦੇ ਨਾਲ ਜੋੜਦੀ ਹੈ।
ਜੀ। ਜੀ।
ਜੇ ਕਿਸੇ ਨੇ ਮਿਹਨਤ ਨਹੀਂ ਵੀ ਕਰਨੀ ਗਰਾਊਂਡ ਦੇ ਵਿੱਚ ਜਾ ਕੇ, ਤਾਂ ਉੱਥੇ ਗਰਾਊਂਡ ਦੇ ਵਿੱਚ ਜਦੋਂ ਆਲੇ ਦੁਆਲੇ ਬੂਟੇ ਲੱਗੇ ਹੋਣਗੇ ਨਾ, ਉਹ ਬੰਦਾ ਉੱਦਾਂ ਹੀ ਰੋਟੀ ਖਾ ਕੇ ਸਾਰੇ ਸੈਰ ਕਰਨ ਜਦੋਂ ਜਾਂਦੇ ਨੇ, ਇਕੱਠੇ ਹੁੰਦੇ ਨੇ, ਉਹ ਇਨਵਾਇਰਮੈਂਟ ਨਾਲ ਗੱਲਾਂ ਕਰਦੇ ਨੇ, ਉਹ ਬੂਟਿਆਂ ਨੂੰ ਦੇਖਦੇ ਨੇ, ਉਹਨਾਂ ਕੋਲੋਂ ਉਹ ਮਤਲਬ ਕਿ ਕਹਿ ਲਓ ਕਿ ਬਥੇਰਾ ਕੁਝ ਉਹਨਾਂ ਨੂੰ ਇੱਕ ਆਕਸੀਜਨ ਮਿਲਦੀ ਹੈ, ਵਧੀਆ ਫਰੈਸ਼ ਆਕਸੀਜਨ ਮਿਲਦੀ ਹੈ, ਤੇ ਹੋਰ ਬੜਾ ਬੰਦੇ ਦਾ ਇੱਕ ਮਨ ਸੁਧਰ ਜਾਂਦਾ ਉੱਥੇ ਜਾ ਕੇ, ਆਪਣਾ ਮਨ ਜਿਹੜਾ ਚੰਗੇ ਪਾਸੇ ਤੁਰ ਪੈਂਦਾ।
ਜੀ ਜੀ। ਜੀ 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 ਜੀ।
ਤੇ ਮੈਨੂੰ ਲੱਗਦਾ ਗਰਾਊਂਡਾਂ ਹਰੇਕ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਬਾਕੀ ਰਹੀ ਗੱਲ ਜੋਸ਼ ਦੀ, ਤਾਂ ਜਿਹਦੇ ਵਿੱਚ ਜੋਸ਼ ਆ ਉਹਨੇ ਸਰ ਕਿਤੇ ਵੀ ਰਹਿ ਕੇ ਮਿਹਨਤ ਕਰ ਲੈਣੀ, ਪਰ ਹਰੇਕ ਦੇ ਅੰਦਰ ਉਹ ਜੋਸ਼ ਨਹੀਂ ਹੁੰਦਾ ਕਿ ਜਿਹਨੇ ਕਿਤੇ ਵੀ ਰਹਿ ਕੇ ਮਿਹਨਤ ਕਰ ਲੈਣੀ।
ਜੀ ਜੀ। ਜੀ ਜੀ
ਉਹ ਗਰਾਊਂਡ ਇੱਕ ਸਾਧਨ ਹੁੰਦਾ ਬੱਚੇ ਨੂੰ ਗਰਾਊਂਡ ਦੇ ਵਿੱਚ ਲਿਆਉਣ ਦਾ, ਤੇ ਉਹਨਾਂ ਗਰਾਊਂਡਾਂ ਦੇ ਵਿੱਚ ਉੱਠ ਕੇ ਬਾਅਦ 'ਚ ਫਿਰ ਉਹ ਨੈਸ਼ਨਲ ਲੈਵਲ ਤੇ ਜਾਂ ਡਿਸਟ੍ਰਿਕਟ ਲੈਵਲ ਤੇ ਜਾ ਕੇ ਪਰਫਾਰਮ ਕਰਦਾ ਆਪਣਾ ਆਪ।
ਜੀ ਜੀ। ਕੁੰਵਰ ਜੀ, ਬੱਚੇ ਅੱਜ ਕੱਲ੍ਹ ਵਿਦੇਸ਼ਾਂ ਨੂੰ ਭੱਜ ਰਹੇ ਨੇ, ਤੁਸੀਂ ਇੱਥੇ ਰਹਿ ਕੇ ਮਿਹਨਤ ਕਰ ਰਹੇ ਹੋ। ਕੀ ਲੱਗਦਾ ਕਿ ਵਿਦੇਸ਼ਾਂ ਵਿੱਚ ਜਿਹੜੇ ਬੱਚੇ ਜਾ ਰਹੇ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਜਾਂ ਉਹਨਾਂ ਨੂੰ ਇੱਥੇ ਆਪਣੀ ਮਿਹਨਤ ਦਾ ਫਲ ਨਹੀਂ ਮਿਲਦਾ, ਜਾਂ ਕੀ ਮਹਿਸੂਸ ਹੋ ਰਿਹਾ?
ਸਰ ਕਿਤੇ ਨਾ ਕਿਤੇ ਇਹ ਵੀ ਗੱਲ ਹੁੰਦੀ ਹੈ ਜੀ, ਜਦੋਂ ਮਿਹਨਤ ਕਰਦੇ ਨੇ ਉਹ ਇੱਥੇ ਫਲ ਨਹੀਂ ਮਿਲਦਾ, ਉਹ ਓਬਵੀਅਸਲੀ ਸਰ ਬਾਹਰ ਦਾ ਰਾਹ ਅਪਣਾਉਣਗੇ, ਬਾਹਰ ਜਾਂਦੇ ਨੇ।
ਜੀ ਜੀ।
ਤੇ ਜਦੋਂ ਕੁਝ ਨੌਜਵਾਨੀ ਸਾਡੀ ਇੱਦਾਂ ਦੀ ਹੈ ਜੋ ਇੱਥੇ ਮਿਹਨਤ ਕਰਦਿਆਂ ਨੂੰ ਦੇਖਦੀ ਹੈ, ਜਦੋਂ ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ, ਫਿਰ ਉਹ ਅੰਦਰੋਂ ਅੰਦਰ ਡਰ ਜਾਂਦੇ ਆ ਕਿ ਯਾਰ ਜੇ ਇਹ ਇੰਨੀ ਮਿਹਨਤ ਕਰਨ ਡਿਆ, ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ, ਤਾਂ ਅਸੀਂ ਇੱਥੇ ਮਿਹਨਤ ਕਰਕੇ ਕੀ ਕਰ ਲਾਂਗੇ।
ਜੀ ਜੀ ਜੀ
ਫਿਰ ਉਹ ਇਹ ਸੋਚ ਸੋਚ ਕੇ ਬਾਹਰ ਚਲ ਜਾਂਦੇ ਆ, ਜਾਂ ਉਹਨਾਂ ਦਾ ਸ਼ੌਂਕ ਹੁੰਦਾ, ਨਿੱਜੀ ਸ਼ੌਂਕ ਹੁੰਦਾ ਹੈ ਕਿ ਮੈਂ ਬਾਹਰ ਜਾ ਕੇ ਕੰਮ ਕਰਨਾ। ਸੋ ਕਈ ਤਰੀਕਿਆਂ ਦੀ ਸਰ ਇੱਥੇ ਨੌਜਵਾਨਾਂ ਦੀ ਕੈਟੇਗਰੀ ਵੰਡੀ ਜਾਂਦੀ ਹੈ ਕਿ ਕਿਉਂ ਉਹ ਬਾਹਰ ਜਾਂਦੇ ਆ। ਤੇ ਓਬਵੀਅਸਲੀ ਸਰ ਇਹ ਕਾਰਨ ਆ ਜਾਂਦਾ ਜਦੋਂ ਇੱਥੇ ਬਾਂਹ ਨਹੀਂ ਕੋਈ ਫੜਦਾ। ਉਹ ਸਰ ਜਦੋਂ ਘਰ ਦੇ ਵਿੱਚ ਮੰਨ ਲਓ ਕਿ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਹੈ ਨਹੀਂ ਹੈ, ਤੇ ਕਮਾਉਣ ਦਾ ਸਾਧਨ ਚਾਹੀਦਾ, ਤਾਂ ਕਿਸੇ ਨਾ ਕਿਸੇ ਨੂੰ ਤਾਂ ਬਾਹਰ ਜਾਣਾ ਹੀ ਪੈਂਦਾ ਸਰ ਫਿਰ।
ਜੀ ਜੀ। ਜੀ ਜੀ ਜੀ।
ਤੇ ਉਹ ਫਿਰ ਬੰਦਾ ਆਪਣੇ ਘਰ ਨੂੰ ਚਲਾਉਣ ਵਾਸਤੇ, ਆਪਣੇ ਘਰ ਦਾ ਖਰਚਾ ਚਲਾਉਣ ਵਾਸਤੇ, ਕਿਉਂਕਿ ਕੋਈ ਵੀ ਸਰ ਪਲੇਅਰ ਆ, ਕੋਈ ਖਿਡਾਰੀ ਹੈ, ਉਹ ਖਿਡਾਰੀ ਸਰ ਗਰਾਊਂਡ ਦੇ ਵਿੱਚ ਹੀ ਖਿਡਾਰੀ ਹੁੰਦਾ।
ਜੀ ਜੀ।
ਉਹ ਗਰਾਊਂਡ ਤੋਂ ਬਾਹਰ ਆਪਣੇ ਘਰ ਦਾ ਪੁੱਤਰ ਵੀ ਹੈ, ਆਪਣੇ ਘਰ ਦਾ ਉਹ ਸ਼ਖਸ ਵੀ ਹੈ ਜਿਹਨੇ ਘਰ ਦਾ ਸਾਰਾ ਖਰਚਾ ਚਲਾਉਣਾ, ਜਿਹਨੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਆਪਣੇ ਮੋਢੇ ਤੇ ਚੱਕਣਾ ਹੁੰਦਾ। ਤੇ ਉਹ ਮੋਢੇ ਤੇ ਸਰ ਇਕੱਲਾ ਗਰਾਊਂਡ 'ਚ ਰਹਿ ਕੇ ਤੇ ਚੱਕਿਆ ਨਹੀਂ ਜਾਣਾ ਹੁਣ, ਉਹਦੇ ਵਾਸਤੇ ਪੈਸਾ ਕਮਾਉਣਾ ਪੈਣਾ ਉਹਨੂੰ, ਉਹਦੇ ਵਾਸਤੇ ਉਹ ਆਪਣਾ ਹੀਲਾ ਵਸੀਲਾ ਕਰੇਗਾ, ਸਪੋਰਟ ਆਪਣੇ ਆਪ ਨੂੰ ਖੜਾ ਕਰੇਗਾ, ਤਾਂ ਹੀ ਆਪਣੇ ਪਰਿਵਾਰ ਨੂੰ ਪਿੱਛੇ ਸਪੋਰਟ ਦੇ ਪਾਏਗਾ ਉਹ।
ਜਿਵੇਂ ਕਿ ਤੁਹਾਡੇ ਕੋਲ ਸੁਣਿਆ ਸੀ ਕਿ ਯੂਕਰੇਨ ਦੀ ਜਿਹੜੀ ਬੁੱਕ ਦੇ ਵਿੱਚ ਤੁਹਾਡਾ ਨਾਂ ਦਰਜ ਹੋਇਆ, ਦੂਜੇ ਪਾਸੇ ਭਾਰਤ ਵੱਲੋਂ ਕਹਿ ਲਈਏ ਤੇ ਕਿਤੇ ਨਾ ਕਿਤੇ ਜਿਵੇਂ ਸਟੇਜਾਂ ਦੇ ਉੱਤੇ ਤੁਹਾਨੂੰ ਸੱਦਿਆ ਜਾਂਦਾ ਹੈ, ਬਾਰ-ਬਾਰ ਸਨਮਾਨਿਤ ਕੀਤਾ ਜਾਂਦਾ ਹੈ, ਵੱਡੇ ਵੱਡੇ ਸਨਮਾਨ ਚਿੰਨ੍ਹ ਵੀ ਮਿਲਦੇ ਨੇ ਤੇ ਕਿਤੇ ਨਾ ਕਿਤੇ ਹਰ ਤਰ੍ਹਾਂ ਦੇ ਨਾਲ ਹੀ ਤੁਹਾਡਾ ਵੱਡਾ ਸਟੇਜਾਂ ਦੇ ਉੱਤੇ ਨਾਮ ਬੋਲਿਆ ਜਾਂਦਾ, ਤੁਹਾਡੀਆਂ ਪ੍ਰਾਪਤੀਆਂ ਬਾਰੇ ਦੱਸਿਆ ਜਾਂਦਾ। ਪਰ ਅਸਲ ਦੇ ਵਿੱਚ ਜਿਹੜਾ ਖਿਡਾਰੀਆਂ ਨੂੰ ਸਾਂਭ ਕੇ ਇੱਥੋਂ ਦਿਆਂ ਨੂੰ ਤੇ ਜਿਹੜੇ ਮਿਹਨਤ ਕਰਦੇ ਨੇ, ਜੋ ਚੰਗਾ ਨਾਮਣਾ ਖੱਟ ਚੁੱਕੇ ਨੇ, ਉਹਨਾਂ ਨੂੰ ਸੰਭਾਲਣਾ ਸਰਕਾਰ ਦੀ ਜ਼ਿੰਮੇਵਾਰੀ ਹੈ। ਤੁਸੀਂ ਸਰਕਾਰ ਨੂੰ ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਸਰ, ਨਿਰਾਸ਼ਾ ਹੀ ਜੀ ਇਸ ਚੀਜ਼ ਨੂੰ ਲੈ ਕੇ ਕਿ ਉਹ ਜਿਹੜੇ ਸਾਡੇ ਐਮਪੀ ਸਾਹਿਬ ਹੋ ਗਏ ਜਾਂ ਕੈਬਨਿਟ ਮਿਨਿਸਟਰ ਨੇ ਜਿਹੜੇ ਸਾਡੇ, ਹਨਾ, ਜਾਂ ਭਾਵੇਂ ਜਿਹੜੇ ਵੀ ਹਲਕੇ ਦੇ, ਸਰ ਮੈਂ ਆਪਣੇ ਹਲਕੇ ਦੀ ਗੱਲ ਨਹੀਂ ਕਰਦਾ, ਉਹਨਾਂ ਤੱਕ ਤਾਂ ਸਰ ਦੂਰ ਦੀ ਗੱਲ ਆ, ਜਿਹੜੇ ਸਾਡੇ ਹਲਕਾ ਇੰਚਾਰਜ ਨੇ ਉਹਨਾਂ ਨੇ ਮੇਰੇ ਤੱਕ ਪਹੁੰਚ ਨਹੀਂ ਕੀਤੀ ਕਦੀ, ਮੈਨੂੰ ਆ ਕੇ ਕਦੀ ਵਧਾਈ ਨਹੀਂ ਦਿੱਤੀ।
ਜੀ ਜੀ ਜੀ
ਉਥੋਂ ਸਰ ਦੁੱਖ ਲੱਗਦਾ ਫਿਰ ਕਿ ਜਾਂ ਬਾਹਰ ਤੇ ਚਲੋ ਮੰਨ ਲੈਂਦੇ ਆ ਕਿ ਸਾਨੂੰ ਕਿਹਾ ਜਾਂਦਾ ਹੈ ਕਿ ਉਹ ਪੰਜਾਬੀ ਆ, ਉਹ ਸਿੱਖ ਆ, ਉਹਨੂੰ ਟਾਰਗੇਟ ਕਰਦੇ, ਪਰ Punjab ਦੇ ਵਿੱਚ ਤਾਂ ਅਸੀਂ ਸਾਰੇ ਪੰਜਾਬੀ ਆ।
ਜੀ ਜੀ
ਫਿਰ ਵੀ ਤੁਸੀਂ Punjab ਦੇ ਵਿੱਚ ਰਹਿ ਕੇ ਪੰਜਾਬੀ ਹੋ ਕੇ ਸਿੱਖ ਹੋ ਕੇ ਤੁਸੀਂ ਇੱਕ ਸਿੱਖ ਨੂੰ ਅਣਗੌਲਿਆ ਕਰ ਰਹੇ ਹੋ, ਉਦੋਂ ਫਿਰ ਆਪਾਂ ਕੀ ਸਮਝੀਏ ਕਿ ਉਹਦਾ ਸਰ ਇਹ ਤਾਂ ਇੱਕ ਬਹਾਨਾ ਬਣਾ ਲਿਆ ਹੈ ਕਿ ਧਰਮ ਨੂੰ ਅੱਗੇ ਕਰਕੇ ਤਾਂ ਨੌਜਵਾਨਾਂ ਨੂੰ ਪਿੱਛੇ ਕਰ ਦਿੰਦੇ ਆਪਾਂ। ਹੁਣ ਇੱਥੇ ਤਾਂ ਧਰਮ ਦੀ ਗੱਲ ਹੀ ਕੋਈ ਨਹੀਂ ਸਰ, ਇੱਥੇ ਤਾਂ ਗੱਲ ਆ ਆਪਣੇ ਹੱਕ ਦੀ।
ਜੀ
ਆਪਾਂ ਲੜ ਰਹੇ ਹਾਂ ਸਰ, ਆਪਣੇ ਵਾਸਤੇ ਲੜ ਰਹੇ ਹਾਂ, ਮੈਂ ਖੁਦ ਨਾਲ ਲੜ ਰਿਹਾ ਜਾਂ ਬਾਕੀ ਨੌਜਵਾਨ ਜਿਹੜੇ ਲੜਦੇ ਨੇ ਉਹ ਵੀ ਖੁਦ ਨਾਲ ਲੜਦੇ ਨੇ, ਕਿਸੇ ਨਾਲ ਲੜਾਈ ਨਹੀਂ ਹੁੰਦੀ ਉਹਨਾਂ ਦੀ।
ਜੀ ਜੀ।
ਪਰ ਜਦੋਂ ਉਹ ਲੜਾਈ ਦੇ ਵਿੱਚ ਉਹਨਾਂ ਨੂੰ ਹਰਾਉਂਦਾ ਕੋਈ ਹੋਰ ਆ, ਤੇ ਹਰਾਉਣ ਵਾਲੇ ਕੌਣ ਹੁੰਦੇ ਆ?
ਜੀ।
ਜਿਨ੍ਹਾਂ ਨੂੰ ਅਸੀਂ ਉਹਨਾਂ ਕੁਰਸੀਆਂ ਤੇ ਬਿਠਾਉਂਦੇ ਆ। ਜਦੋਂ ਉਹੀ ਸਾਰ ਨਹੀਂ ਲੈਂਦੇ ਫਿਰ ਅੰਦਰੋਂ ਸਰ ਟੁੱਟ ਜਾਂਦਾ ਬੰਦਾ ਫਿਰ।
ਕੁੰਵਰ ਜੀ, ਜਿਵੇਂ ਇਹ ਆਮ ਗੱਲ ਚੱਲਦੀ ਹੈ, ਤੁਹਾਡੇ ਕੋਲੋਂ ਪਹਿਲਾਂ ਵੀ ਬੈਠਿਆਂ ਸੁਣਿਆ ਕਿ ਇਹ ਲਾਗੇ ਪਿੰਡ ਭਾਗੋਵਾਲ ਆ ਜਿੱਥੇ ਮੁੱਲਾਂਪੁਰ ਦਾਖਾਂ ਵਰਗੀਆਂ ਖੇਡਾਂ ਹੁੰਦੀਆਂ ਤੇ ਇਹ ਜਿਹੜੀਆਂ ਖੇਡਾਂ ਨੇ, ਇਹਨਾਂ ਖੇਡਾਂ ਦੇ ਵਿੱਚ ਜਿਹੜੀ ਗੱਲਬਾਤ ਤੁਹਾਡੀ ਸ਼ੁਰੂਆਤ ਕਹਿੰਦੇ ਆ ਕਿ ਇੱਥੋਂ ਇਹਨਾਂ ਖੇਡਾਂ ਤੋਂ ਚੱਲੀ।
ਹਾਂਜੀ। ਬਿਲਕੁਲ ਸਰ, ਕਹਿੰਦੇ ਆ ਕਿ ਜਦੋਂ ਆਪਾਂ ਕੋਈ ਕੰਮ ਕਰਦੇ ਆ ਤੇ ਜੇ ਪਰਮਾਤਮਾ ਦੀ ਰਜ਼ਾਮੰਦੀ 'ਚ ਰਹਿ ਕੇ ਕਰੀਏ ਤਾਂ ਬੰਦਾ ਕਦੇ ਰੁਕਦਾ ਨਹੀਂ ਜੀ, ਉਦੋਂ ਤੱਕ ਨਹੀਂ ਰੁਕਦਾ ਜਦੋਂ ਤੱਕ ਆਪਣੇ ਮੁਕਾਮ ਨੂੰ ਹਾਸਲ ਨਹੀਂ ਕਰ ਲੈਂਦਾ। ਤੇ ਮੈਂ ਆਪਣੇ 2020 ਦੇ ਵਿੱਚ ਕਰੀਅਰ ਦੀ ਸ਼ੁਰੂਆਤ ਕੀਤੀ ਆਪਣੇ ਫਿਟਨੈਸ ਦੇ ਕਰੀਅਰ ਦੀ। ਆਪਣੇ ਛਿੰਝ ਮੇਲਾ ਹੁੰਦਾ ਜੀ ਭਾਗੋਵਾਲ, ਬਹੁਤ ਮਸ਼ਹੂਰ ਮੇਲਾ ਹੈ, ਪੂਰੇ ਦੇਸ਼ਾਂ ਵਿਦੇਸ਼ਾਂ 'ਚ ਚਰਚਾ ਹੁੰਦੀ ਹੈ ਇਸ ਮੇਲੇ ਦੀ ਜਦੋਂ ਇਹ ਮੇਲਾ ਕਰਾਇਆ ਜਾਂਦਾ।
ਜੀ ਜੀ
ਤੇ ਬਾਬਾ ਮਤੈ ਸ਼ਾਹ ਜੀ ਉੱਥੇ ਜਗ੍ਹਾ ਉਹਨਾਂ ਦੀ, ਕਈ ਮਤਲਬ ਵੀ ਸਟੇਟਾਂ ਵੱਖਰੀਆਂ ਵੱਖਰੀਆਂ ਸਟੇਟਾਂ 'ਚ ਉੱਥੇ ਪਲੇਅਰ ਆਉਂਦੇ ਨੇ, ਆਪਣਾ ਪਰਫਾਰਮ ਕਰਦੇ ਨੇ।
ਜੀ
ਤੇ ਮੈਂ ਵੀ ਇਸ ਪਿੰਡ 'ਚੋਂ ਉਮਰ ਵਾਲੇ 'ਚੋਂ ਉੱਠ ਕੇ ਉੱਥੇ ਗਿਆ ਸੀ, ਉੱਥੇ ਪਰਫਾਰਮ ਕੀਤਾ ਮੈਂ ਆਪਣਾ ਪਹਿਲਾ ਰਿਕਾਰਡ।
ਜੀ ਜੀ।
ਦਰਸ਼ਕਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ, ਉਸ ਪਿੰਡ ਦੀ ਜੋ ਕਮੇਟੀ ਹੈ ਸਾਰਿਆਂ ਨੇ ਮੈਨੂੰ ਬਹੁਤ ਸਨਮਾਨ ਦਿੱਤਾ ਸੀ ਉਸ ਵੇਲੇ।
ਜੀ।
ਤੇ ਉਦੋਂ ਤੋਂ ਮੈਂ ਕਹਿ ਲਓ ਕਿ ਇੱਕ ਆਸ਼ੀਰਵਾਦ ਮਿਲਿਆ ਉਸ ਜਗ੍ਹਾ ਤੋਂ ਮੈਨੂੰ, ਉਸ ਛਿੰਝ ਤੋਂ ਮੈਨੂੰ ਲੋਕਾਂ ਦਾ ਪਿਆਰ ਮਿਲਿਆ। ਤੇ ਉਹ ਤੋਂ ਬਾਅਦ ਸਰ ਮੈਂ ਰੁਕਿਆ ਨਹੀਂ, ਪਿੱਛੇ ਮੁੜ ਕੇ ਨਹੀਂ ਦੇਖਿਆ ਸਰ।
ਬੜਾ ਵੱਡਾ ਮਾਰਕਾ ਮਾਰਿਆ ਤੁਸੀਂ ਇਸ ਖੇਡਾਂ ਦੇ ਕੰਮ ਦੇ ਵਿੱਚ, ਤੇ ਕਿੰਨਾ ਕੁ ਸਹਿਯੋਗ ਆ ਮਾਪਿਆਂ ਦਾ ਜਾਂ ਹੋਰ ਕਿਸੇ ਖਾਸ ਵਿਅਕਤੀ ਦਾ ਤੁਹਾਡੇ ਇੱਥੋਂ ਤੱਕ ਪਹੁੰਚਣ ਦੇ ਵਿੱਚ ਸਹਿਯੋਗ ਹੋਇਆ?
ਸਰ ਦੇਖੋ ਜੀ, ਮਾਪਿਆਂ ਦਾ ਤੇ ਸਪੋਰਟ ਹਮੇਸ਼ਾ ਰਹਿੰਦੀ ਹੈ ਸਰ, ਮੈਨੂੰ ਨਹੀਂ, ਹਰੇਕ ਔਲਾਦ ਨੂੰ ਉਹਦੇ ਮਾਪਿਆਂ ਦੀ ਆਸ ਹੁੰਦੀ ਹੈ ਕਿ ਸਾਡਾ ਜਿਹੜੀ ਬੱਚੇ ਨੇ ਉਹ ਵੱਡਾ ਨਾਂ ਕਮਾਉਣ, ਆਪਣੇ ਪੈਰਾਂ ਦੇ ਉੱਤੇ ਖੜੇ ਹੋ ਜਾਣ, ਆਪਣੇ ਫਿਊਚਰ ਦੇ ਵਿੱਚ ਸੈੱਟ ਹੋ ਜਾਣ।
ਜੀ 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 ਜੀ।
ਤੇ ਉਹਨਾਂ ਤੋਂ ਇਲਾਵਾ ਸਰ ਜੋ ਸਾਡੀ ਸੋਸ਼ੋਲੋਜੀ ਹੁੰਦੀ ਹੈ, ਸਾਡੀ ਜਿਹੜੀ ਸੁਸਾਇਟੀ ਹੈ, ਇਹ ਵੀ ਸਪੋਰਟ ਕਰਦੀ ਹੈ, ਮੇਰਾ ਪਿੰਡ ਮੈਨੂੰ ਸਪੋਰਟ ਕਰਦਾ। ਉਸ ਤੋਂ ਵੱਡੀ ਗੱਲ ਸਰ, ਜਿਹੜਾ ਕਨਸਟੀਟਿਊਸ਼ਨ ਆ ਸਾਡਾ, ਉਹਦੇ ਵਿੱਚ ਸਰ ਸਾਡੀ ਪਿੱਲਰ ਹੁੰਦੇ ਨੇ, ਚੌਥਾ ਪਿੱਲਰ ਮੀਡੀਆ ਨੂੰ ਮੰਨਿਆ ਜਾਂਦਾ।
ਜੀ ਜੀ
ਮੀਡੀਆ ਨੇ ਸਰ ਮੈਨੂੰ ਸ਼ੁਰੂ ਤੋਂ ਸਪੋਰਟ ਕੀਤੀ ਹੈ। 2020 ਤੋਂ ਜਦੋਂ ਤੋਂ ਮੈਂ ਸ਼ੁਰੂਆਤ ਕੀਤੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਮੇਰੀ ਸਪੋਰਟ ਕਰ ਰਹੀ ਹੈ ਸਰ।
ਜੀ ਜੀ।
ਪਤਾ ਨਹੀਂ ਕਿੰਨੀਆਂ ਮੇਰੀਆਂ ਇੰਟਰਵਿਊ ਚਲਾਈਆਂ ਨੇ ਉਹਨਾਂ ਨੇ, ਮੇਰੀਆਂ ਕਿੰਨੀਆਂ ਮੀਡੀਆ ਕਵਰੇਜ ਹੋ ਚੁੱਕੀਆਂ ਨੇ। ਇਹ ਸਾਰੀਆਂ ਉਹਨਾਂ ਤਾਂ ਕੀਤੀਆਂ ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਜੇ ਇਹਦੇ 'ਚ ਗੁਣ ਆ, ਇਹਦੇ 'ਚ ਟੈਲੈਂਟ ਆ, ਤੇ ਇਹਨੂੰ ਅੱਗੇ ਆਉਣਾ ਚਾਹੀਦਾ। ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ, ਉਹਨਾਂ ਫਰਿਸ਼ਤਿਆਂ ਦਾ ਧੰਨਵਾਦ ਕਰਦਾ ਜੋ ਮੇਰੀ ਜ਼ਿੰਦਗੀ 'ਚ ਆ ਕੇ ਮੈਨੂੰ ਮੋਟੀਵੇਟ ਕੀਤਾ, ਜਿਨ੍ਹਾਂ ਨੇ ਕਿਤੇ ਨਾ ਕਿਤੇ ਮੈਨੂੰ ਹੱਲਾਸ਼ੇਰੀ ਦਿੱਤੀ ਹੈ।
ਅੱਜ ਬੱਚੇ ਆਪਣੇ ਮਾਪੇ, ਜਿਹੜੇ ਤੁਹਾਡੇ ਮਾਪੇ ਨੇ, ਉਸ ਬੱਚਿਆਂ ਨੂੰ ਆਪਣਿਆਂ ਨੂੰ ਇਸ ਤਰ੍ਹਾਂ ਜਿਸ ਤਰ੍ਹਾਂ ਵਾਧਾ ਦੇਖ ਕੇ ਕੀ ਮਹਿਸੂਸ ਕਰਦੇ ਹੋ?
ਸਰ, ਹਰੇਕ ਮਾਂ ਪਿਓ ਨੂੰ ਜੀ ਮਾਣ ਮਹਿਸੂਸ ਹੁੰਦਾ। ਉਸ ਤੋਂ ਬਾਅਦ ਉਹਦੇ ਪਿੰਡ ਦੀ ਗੱਲ ਹੁੰਦੀ ਹੈ, ਪਿੰਡ ਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਬਾਹਰ ਕਿਤੇ ਗੱਲ ਚੱਲਦੀ ਹੈ, ਉਹ ਮਾਣ ਨਾਲ ਕਹਿੰਦੇ ਆ ਕਿ ਸਾਡੇ ਪਿੰਡ ਦਾ ਹੈ। ਜੇ ਪਿੰਡ ਤੋਂ ਬਾਹਰ ਜਾਂਦੇ ਆ ਤਾਂ ਸ਼ਹਿਰ ਦੀ ਗੱਲ ਚੱਲਦੀ ਹੈ, ਜ਼ਿਲ੍ਹੇ ਦੀ ਗੱਲ ਚੱਲਦੀ ਹੈ, ਪਰ ਜੋ ਮੇਨ ਗੱਲ ਹੁੰਦੀ ਹੈ, ਸਾਡੇ ਨਾਲ ਜੁੜਦਾ ਤੇ ਉਹੀ ਹੈ ਨਾ ਕਿ ਆਪਾਂ ਇੰਡੀਅਨ ਆ। ਆਪਾਂ ਜਿੱਥੇ ਮਰਜ਼ੀ ਚੱਲ ਜਾਈਏ, ਪਹਿਲਾਂ ਇੰਡੀਅਨ ਜੁੜਨਾ, ਫੇਰ ਜੁੜਨਾ ਹੈ ਕਿ ਹਾਂ ਵੀ ਉਹ ਫਲਾਣੇ ਪਿੰਡ ਦਾ ਮੁੰਡਾ, ਫਲਾਣੇ ਜ਼ਿਲ੍ਹੇ ਦਾ ਮੁੰਡਾ।
ਜੀ ਜੀ
ਪਰ ਜਦੋਂ ਉਹਨਾਂ ਕੁਰਸੀਆਂ ਤੇ ਬੈਠੇ ਜਿਹੜੇ ਮੁੱਖ ਅਹੁਦੇਦਾਰ ਹੁੰਦੇ ਨੇ, ਉਹ ਜਦੋਂ ਸਾਰ ਨਹੀਂ ਲੈਂਦੇ ਤਾਂ ਫਿਰ ਦਿਲ ਦੁਖਦਾ ਸਰ ਅੰਦਰ ਕਿ ਆਪਾਂ ਕਰ ਰਹੇ ਹਾਂ, ਕਿਤੇ ਨਾ ਕਿਤੇ ਦੇਸ਼ ਨੂੰ ਵੀ ਆਪਾਂ ਫਾਇਦਾ ਦੇ ਰਹੇ ਹਾਂ, ਕਿਤੇ ਨਾ ਕਿਤੇ ਦੇਸ਼ ਦੇ ਨੌਜਵਾਨਾਂ ਨੂੰ ਫਾਇਦਾ ਦੇ ਰਹੇ ਹਾਂ।
ਜੀ ਜੀ।
ਪਰ ਜਦੋਂ ਨੌਜਵਾਨਾਂ ਦੀ ਕੋਈ ਬਾਂਹ ਨਹੀਂ ਫੜਦਾ, ਫਿਰ ਕਿਤੇ ਨਾ ਕਿਤੇ ਸਰ ਨੌਜਵਾਨ ਟੁੱਟ ਜਾਂਦਾ ਅੰਦਰੋਂ।
ਕੁੰਵਰ ਜੀ, ਕੀ ਲੱਗਦਾ ਹੈ ਕਿ ਆਪਣੇ ਦੇਸ਼ ਦੇ ਵਿੱਚ ਇਹ ਵੱਡੀ ਘਾਟ ਨਹੀਂ ਮਹਿਸੂਸ ਹੋ ਰਹੀ ਕਿ ਬਾਹਰ ਤੇ ਮਾਨ ਸਨਮਾਨ ਕੀਤਾ ਜਾਂਦਾ ਹੈ, ਖਿਡਾਰੀਆਂ ਨੂੰ ਉੱਚਾ ਵੀ ਚੁੱਕਿਆ ਜਾਂਦਾ ਹੈ, ਤੇ ਇੱਥੇ ਆਪਣੇ ਦੇਸ਼ ਦੇ ਵਿੱਚ ਬਹੁਤ ਖਿਡਾਰੀ ਨੇ ਜਿਹੜਾ ਸ਼ੌਂਕ ਰੱਖਦੇ ਉਹਨਾਂ ਦੇ ਸ਼ੌਂਕ ਵਿੱਚੇ ਮਰ ਜਾਂਦੇ? ਅੱਜ ਵੀ ਦੇਖਣ ਦੇ ਵਿੱਚ ਆਉਂਦਾ ਇਲਾਕੇ ਦੇ ਵਿੱਚ ਆਪਣੀ ਉਮਰ ਦੇ ਵੇਲੇ ਉੱਭਰਦੇ ਹੋਏ ਖਿਡਾਰੀ ਜਿਹੜੇ ਆ ਉਹ ਮੰਗਣ ਲਈ ਮਜਬੂਰ ਹੋਏ।
ਬਿਲਕੁਲ ਸਰ, ਮੈਂ ਯੂਕਰੇਨ ਕੰਟਰੀ ਹੈ ਸਰ, ਉਹਨਾਂ ਦੀ ਗੱਲ ਕਰੂੰਗਾ ਇੱਕ। ਉਹਨਾਂ ਦੀ ਸਰ ਵਰਲਡ ਰਿਕਾਰਡ ਬੁੱਕ ਹੈ। ਉਹਨਾਂ ਨੇ ਕੱਲ੍ਹ ਜਾਰੀ ਕੀਤੀ ਸੀ ਪੋਸਟ ਇੱਕ ਕਿ ਕੁੰਵਰ ਜਿਹੜਾ ਪਹਿਲਾ ਭਾਰਤੀ ਹੈ ਜਿਹਦਾ ਨਾਂ ਸਾਡੀ ਬੁੱਕ ਦੇ ਵਿੱਚ ਦਰਜ ਹੋਇਆ ਵਾ।
ਜੀ ਜੀ।
ਤੇ ਉਹ ਸਰ ਮੈਨੂੰ ਆਪਣਾ ਇੰਡੀਅਨ ਮੰਨ ਰਹੇ ਆ, ਇੰਡੀਅਨ ਲਿਖ ਕੇ ਉੱਥੇ ਮੈਨੂੰ ਰਿਪਰੈਜ਼ੈਂਟ ਕਰ ਰਿਹਾ ਕਿ ਪਹਿਲਾ ਇੰਡੀਅਨ ਹੈ ਜਿਹਦਾ ਸਾਡੀ ਬੁੱਕ 'ਚ ਨਾਂ ਦਰਜ ਹੋਇਆ।
ਜੀ ਜੀ।
ਤੇ ਜਿਹੜੇ ਕੰਟਰੀ 'ਚ ਮੈਂ ਰਹਿ ਰਿਹਾ, ਇੰਡੀਆ ਕੰਟਰੀ 'ਚ ਜਾਂ Punjab ਸਟੇਟ ਦੇ ਵਿੱਚ, ਉਹੀ ਮੈਨੂੰ ਪਛਾਣ ਨਹੀਂ ਰਹੇ। ਫਿਰ ਇੱਥੇ ਦੁੱਖ ਲੱਗਦਾ ਸਰ। ਇੱਥੇ ਫਿਰ ਜਿਹੜੇ ਤਗੜੇ ਤੋਂ ਤਗੜੇ ਜਿਹੜੇ ਮਿਹਨਤ ਕਰਦੇ ਨੇ ਨੌਜਵਾਨ, ਉਹ ਵੀ ਸਰ ਕਿਤੇ ਨਾ ਕਿਤੇ ਥੱਕ ਹਾਰ ਜਾਂਦੇ ਨੇ ਕਿ ਜਦੋਂ ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ।
ਜੀ ਜੀ।
ਤੇ ਉਸੇ ਜੇ ਮੈਂ ਗੱਲ ਕਰਾਂ ਮਨੀਪੁਰ ਸਟੇਟ ਦੀ ਸਰ, ਆਪਣੇ ਇੰਡੀਆ ਦੇ ਵਿੱਚ, ਉੱਥੇ ਸਰ ਇੱਕ ਮੁੰਡਾ ਏ, ਨਿਰੰਜੋਏ ਨਾਂ ਭਰਾ ਦਾ, ਉਹਨਾਂ ਨੇ 3 ਵਰਲਡ ਰਿਕਾਰਡ ਬਣਾਏ ਨੇ।
ਜੀ ਜੀ।
ਉਹ 3 ਰਿਕਾਰਡ ਸਰ ਨਿਗਾਹ 'ਚ ਆਏ ਨੇ ਆਪਣੀ ਸੈਂਟਰ ਗਵਰਨਮੈਂਟ ਦੇ, ਉਹਨਾਂ ਦੀ ਸਟੇਟ ਗਵਰਨਮੈਂਟ ਦੇ।
ਜੀ ਜੀ।
ਉਹ ਤੋਂ ਬਾਅਦ 'ਚ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਉਹਨੂੰ ਸਪੋਰਟ ਮਿਲੀ ਹੈ, ਫਾਈਨੈਂਸ਼ੀਅਲ ਸਪੋਰਟ ਮਿਲੀ ਹੈ, ਉਹਨੂੰ ਨੌਕਰੀ ਦਿੱਤੀ ਗਈ ਹੈ ਸਰਕਾਰ ਵੱਲੋਂ। ਤੇ ਇੱਥੇ ਮੈਂ Punjab ਦੇ ਵਿੱਚ ਰਹਿ ਕੇ ਸਰ 31 ਰਿਕਾਰਡ ਬਣਾ ਗਿਆ, ਤੇ ਇੱਥੇ ਸਰ ਮੈਨੂੰ ਉਹ ਲੈਵਲ ਦਾ ਸਨਮਾਨ ਹੀ ਨਹੀਂ ਮਿਲਿਆ ਹਲੇ ਤੱਕ।
ਜੀ ਜੀ।
ਤੁਸੀਂ ਦੇਖਿਆ ਕਿ ਉੱਭਰਦਾ ਨੌਜਵਾਨ ਕੁੰਵਰ ਉਮਰ ਵਾਲਾ, ਜਿਹਨੇ ਬਹੁਤ ਵੱਡਾ ਨਾਮਣਾ ਦੇਸ਼ ਵਿਦੇਸ਼ ਦੇ ਵਿੱਚ ਖੱਟਿਆ, ਪਰ ਕਿਤੇ ਨਾ ਕਿਤੇ ਆਪਣੀਆਂ ਸਰਕਾਰਾਂ ਤੇ ਇਹ ਵੀ ਦੁੱਖੜਾ ਦੱਸਿਆ ਉਹਨੇ ਕਿ ਇੱਥੇ ਪੂਰੀ ਪੁੱਛ ਪੜਤਾਲ ਨਹੀਂ ਗੀ। ਸਨਮਾਨ ਵੱਡੇ ਵੱਡੇ ਦਿੱਤੇ ਜਾਂਦੇ ਨੇ, ਪਰ ਇਹਨਾਂ ਖਿਡਾਰੀਆਂ ਨੂੰ ਸੰਭਾਲਣ ਵਾਸਤੇ ਕੋਈ ਪ੍ਰਬੰਧ ਨਹੀਂ। ਇਹ ਬਹੁਤ ਮਾੜੀ ਗੱਲ ਹੈ ਕਿ ਕੁੰਵਰ ਦੇ ਪਿੰਡ ਦੇ ਵਿੱਚ ਅਜੇ ਤੱਕ ਖੇਡ ਮੈਦਾਨ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ, ਜਿੱਥੋਂ ਬੱਚੇ ਖੇਡ ਕੇ ਉੱਪਰ ਵੱਲ ਨੂੰ ਜਾਂਦੇ ਨੇ। ਕੁੰਵਰ ਵੀ ਇਸ ਪਿੰਡ ਦੀਆਂ ਗਲੀਆਂ ਦੇ ਵਿੱਚੋਂ ਦੀ ਖੇਡ ਕੇ, ਦੌੜ ਕੁੱਦ ਕੇ ਆਪਣੇ ਆਪ ਨੂੰ ਇੱਕ ਵੱਡਾ ਐਥਲੀਟ ਬਣਾ ਕੇ ਵਿਦੇਸ਼ ਵਿਦੇਸ਼ ਵਿੱਚ ਗਰਜ ਰਿਹਾ। ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਨੌਜਵਾਨਾਂ ਨੂੰ ਸੰਭਾਲਣ ਵਾਸਤੇ ਇੱਕ ਵੱਖਰਾ ਫਰੰਟ ਕਾਇਮ ਕਰਨ, ਜਿਹਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਅੱਗੇ ਵੱਧ ਕੇ, ਅੱਗੇ ਲੈ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਮ ਰੋਸ਼ਨ ਕਰਨ, ਤਾਂ ਕਿ Punjab ਦੀ, ਭਾਰਤ ਦੀ ਜਵਾਨੀ ਜਿਹੜੀ ਹੈ ਇੱਥੇ ਨਸ਼ਿਆਂ ਵਿੱਚ ਰੁਲ ਰਹੀ ਹੈ, ਉਹ ਵੀ ਸੁਚੇਤ ਹੋ ਕੇ ਇਹਨਾਂ ਖਿਡਾਰੀਆਂ ਦੇ ਵੱਲ ਵੇਖ ਕੇ ਕੋਈ ਚੰਗੀ ਜ਼ਿੰਦਗੀ ਵੱਲ ਨੂੰ ਵੱਧ ਸਕਣ। ਇਸੇ ਤਰ੍ਹਾਂ ਨੌਜਵਾਨ ਐਥਲੀਟ ਕੁੰਵਰ ਦੇ ਚਾਚਾ ਜੀ ਸਿਮਰਜੀਤ ਸਿੰਘ ਸਾਡੇ ਨਾਲ ਜੁੜੇ ਨੇ। ਸਿਮਰਜੀਤ ਸਿੰਘ ਜੀ, ਨੌਜਵਾਨ ਨੇ ਵੱਡਾ ਨਾਮਣਾ ਖੱਟਿਆ ਦੇਸ਼ ਵਿਦੇਸ਼ ਦੇ ਵਿੱਚ, ਲਾਗੇ ਲਾਗੇ ਧੁੰਮਾਂ ਪਈਆਂ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਧੁੰਮਾਂ ਪਈਆਂ, ਕੀ ਮਹਿਸੂਸ ਕਰਦੇ ਹੋ?
ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਜੀ। ਅੱਗੇ ਜਦੋਂ ਅਸੀਂ ਇਹਦੇ ਨਾਲ ਚੱਲਦੇ ਹਾਂ ਜਾਂ ਕਿਤੇ ਅੱਗੇ ਪਿੱਛੇ ਹੁੰਦੇ ਹਾਂ, ਕਹਿੰਦੇ ਉਹ ਕੁੰਵਰ ਦਾ ਚਾਚਾ ਜੀ।
ਜੀ ਜੀ।
ਤੇ ਬਾਹਰ ਦੀਆਂ ਕੰਟਰੀਆਂ 'ਚ ਜਦੋਂ ਇਹਦੀਆਂ ਨਿਊਜ਼ ਦੇਖੀ ਦੀਆਂ ਤੇ ਨਿਊਜ਼ ਚੈਨਲਾਂ ਤੇ ਇਹਦੇ ਨਾਂ ਵੇਖਦੇ ਆ, ਫਿਰ ਸਾਨੂੰ ਬੜਾ ਹੀ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਦਾ ਜ਼ਿਕਰ ਬਾਹਰ ਦੀਆਂ ਕੰਟਰੀਆਂ 'ਚ ਹੋ ਰਿਹਾ।
ਜੀ। ਆਪਣੀਆਂ ਸਰਕਾਰਾਂ ਵੱਲੋਂ ਬੱਚਾ ਕਹਿ ਰਿਹਾ ਕਿ ਮੈਨੂੰ ਘੱਟ ਥਾਪੜਾ ਮਿਲ ਰਿਹਾ।
ਪਤਾ ਕੀ, ਹਰ ਬੱਚਾ ਜਦੋਂ ਮਿਹਨਤ ਕਰਦਾ ਨਾ, ਉਹਨੂੰ ਉਹਦਾ ਬਣਦਾ ਹੱਕ ਮਿਲੇ ਨਾ, ਤੇ ਬੱਚਾ ਸਮਝਦਾ ਕਿ ਮੈਨੂੰ ਸਪੋਰਟ ਹੋ ਰਹੀ ਹੈ।
ਜੀ ਜੀ। ਜੀ ਜੀ।
ਜਿੱਦਾਂ ਕੁੰਵਰ ਅੰਮ੍ਰਿਤਵੀਰ ਨੇ ਹੁਣ ਤੱਕ 31 ਵਿਸ਼ਵ ਰਿਕਾਰਡ ਬਣਾਏ ਨੇ।
ਬਿਲਕੁਲ ਜੀ।
ਤੇ ਵਿਸ਼ਵ ਰਿਕਾਰਡ ਜਿਹੜੇ ਉਹ ਇੰਡੀਅਨ ਇੱਕ ਖਵਾਇਆ ਆ ਬਾਹਰ ਦੀਆਂ ਕੰਟਰੀਆਂ 'ਚ, ਇੱਕ ਭਾਰਤੀ ਮੁੰਡਾ ਜਿਹਨੇ ਗਿਨੀਜ਼ ਬੁੱਕ, ਲਿਮਕਾ ਬੁੱਕ, ਉਹਨਾਂ 'ਚ ਨਾਂ ਦਰਜ ਕੀਤੇ ਨੇ।
ਜੀ ਜੀ।
ਕਿਉਂਕਿ ਉਹ ਸਰਕਾਰਾਂ ਨੂੰ ਪਤਾ ਹੈ ਕਿ ਜੇ ਗਿਨੀਜ਼ ਬੁੱਕ ਬਹੁਤ ਵੱਡੀ ਬੁੱਕ ਆ, ਤੇ ਜੇ ਕੁੰਵਰ ਅੰਮ੍ਰਿਤਵੀਰ ਇੱਕ ਇੰਡੀਅਨ Punjab ਦਾ ਹੋਣ ਦਾ ਬੱਚਾ ਜੇ ਇੰਨਾ ਨਾਂ ਕਮਾਉਂਦਾ, ਤੇ ਫਿਰ ਉਹਨੂੰ ਬਣਦਾ ਮਾਨ ਸਰਕਾਰ, ਜਿਹੜਾ ਮਾਨ ਸਰਕਾਰ ਦੇ ਕਿ ਜਿਹੜਾ ਬੱਚਾ ਇੰਨੀ ਮਿਹਨਤ ਕਰਦਾ, ਉਹਦੇ ਵੱਲ ਵੇਖ ਕੇ ਹੋਰ ਵੀ ਬੱਚੇ ਮਿਹਨਤ ਕਰਨ, ਤੇ ਤਾਂ ਜੋ ਕਿ ਉਹ ਜਿਹੜਾ ਨੌਜਵਾਨਾਂ ਵਿੱਚ ਨਸ਼ਿਆਂ ਦਾ ਟੈਗ ਲੱਗਾ, ਉਧਰਲੇ ਪਾਸੇ ਬੱਚੇ ਜਿਹੜੇ ਉਹ ਗੁਰੇਜ਼ ਕਰਨ ਜਾਣ ਤੋਂ ਤੇ ਗੇਮਾਂ ਨਾਲ ਜੁੜਨ।
ਜੀ ਜੀ। ਤੁਸੀਂ ਦੇਖਿਆ ਕਿ ਜਿਵੇਂ ਕੁੰਵਰ ਅੰਮ੍ਰਿਤਵੀਰ ਦੇ ਐਥਲੀਟ ਬਣਨ ਦੇ ਨਾਲ ਧੁੰਮਾਂ ਪਈਆਂ ਇਹਨਾਂ ਤੇ ਕੁੰਵਰ ਦੇ ਮਨ ਦੇ ਵਿੱਚ ਜਿਹੜੀ ਗੱਲਬਾਤ ਸੀ ਉਹਨੇ ਸਾਂਝੀ ਕੀਤੀ ਹੈ। ਕਿਤੇ ਨਾ ਕਿਤੇ ਉਹਨੇ ਇਹ ਵੀ ਦੱਸਿਆ ਹੈ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਤਾਂ ਮੇਰਾ ਕਾਫੀ ਸਤਿਕਾਰ ਹੈ ਕਿ ਆਪਣੇ ਦੇਸ਼ ਵਾਲੇ, ਆਪਣੇ Punjab ਵਾਲੇ ਲੋਕ ਮੈਨੂੰ ਮਿਲਣ ਨਹੀਂ ਆ ਰਹੇ, ਮੇਰੇ ਵਾਸਤੇ ਮੈਨੂੰ ਥਾਪੜਾ ਨਹੀਂ ਦੇ ਰਹੇ।
ਬਹੁਤ ਵੱਡੀ ਗੱਲ ਕੀਤੀ ਹੈ ਕੁੰਵਰ ਵੀਰ ਨੇ, ਵੱਖ-ਵੱਖ ਥਾਵਾਂ ਦੇ ਵਿੱਚ ਨਾਮਣਾ ਖੱਟ ਕੇ ਆਪਣੇ ਪਿੰਡ ਦਾ, ਆਪਣੇ ਦੇਸ਼ ਦਾ, Punjab ਦਾ ਨਾਮ ਰੋਸ਼ਨ ਕੀਤਾ ਹੈ ਤੇ ਛੋਟੇ ਜਿਹੇ ਪਿੰਡ ਤੋਂ, ਜਿੱਥੇ ਅੱਜ ਤੱਕ ਗਰਾਊਂਡ ਦਾ ਵੀ ਕੋਈ ਪ੍ਰਬੰਧ ਨਹੀਂ, ਉੱਥੋਂ ਗਲੀਆਂ ਵਿੱਚੋਂ ਖੇਡ ਕੇ ਕੁੰਵਰ ਇਹਨੇ ਆਪਣਾ ਨਾਂ ਜਿਹੜਾ ਹੈ ਦੇਸ਼ਾਂ ਵਿਦੇਸ਼ਾਂ 'ਚ ਰੋਸ਼ਨ ਕੀਤਾ ਹੈ ਤੇ ਬਹੁਤ ਵਧੀਆ ਗੱਲ ਹੈ। ਆਖਰ ਉਹਨੇ ਇਹ ਗੱਲ ਕਹੀ ਹੈ ਕਿ Punjab ਸਰਕਾਰ ਵੀ ਕਿਤੇ ਇਹੋ ਜਿਹੇ ਐਥਲੀਟਾਂ ਵੱਲ ਧਿਆਨ ਦੇ ਕੇ ਇਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰੇ। ਪੱਤਰਕਾਰ ਅਵਤਾਰ ਸਿੰਘ ਰੰਧਾਵਾ ਦੇ ਨਾਲ ਸਹਿਯੋਗੀ ਪੱਤਰਕਾਰ ਬਲਬੀਰ ਸਿੰਘ, ਕਿਲਾ ਲਾਲ ਸਿੰਘ। ਅੱਜ ਗੱਲ ਕਰਾਂਗੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਉਮਰਵਾਲਾ ਦੀ। ਇੱਥੋਂ ਦੇ ਛੋਟੀ ਉਮਰ ਦੇ ਐਥਲੀਟ ਹੋਏ ਨੇ ਕੁੰਵਰ ਅੰਮ੍ਰਿਤਵੀਰ ਸਿੰਘ। ਬੜਾ ਵੱਡਾ ਨਾਮਣਾ ਖੱਟਿਆ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ।
ਸਰ, ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨੇ, ਗੁਰਦਾਸਪੁਰ ਦੀ ਸਾਰੀ ਟੀਮ ਆ, ਉਹਨਾਂ ਨੇ ਮੈਨੂੰ ਡਿਸਟ੍ਰਿਕਟ ਦਾ ਸਵੀਪ ਆਈਕਨ ਲਾਇਆ ਹੋਇਆ ਵਾ ਸਾਡੀ ਇਲੈਕਸ਼ਨ ਕਮਿਸ਼ਨ ਦੇ ਥਰੂ।
ਜੀ ਜੀ
ਫਿਰ Punjab ਪੁਲਿਸ ਹੈ ਸਾਡੀ, ਇਹਨਾਂ ਨੇ ਮੈਨੂੰ ਬ੍ਰਾਂਡ ਐਂਬੈਸਡਰ ਲਾਇਆ ਆਪਣਾ ਫਿਟਨੈਸ ਦਾ। ਯੂਨਾਈਟਿਡ ਇੱਕ ਸੰਸਥਾ ਹੈ, ਉਹਨਾਂ ਨੇ ਫਿਟਨੈਸ ਐਂਬੈਸਡਰ ਲਾਇਆ ਵਾ। ਪਰ ਮੈਨੂੰ ਲੱਗਦਾ ਹੈ ਸਰ, ਇੱਕ ਖਿਲਾੜੀ ਨੂੰ ਇੱਕ ਫਾਈਨੈਂਸ਼ੀਅਲ ਸਪੋਰਟ ਵੀ ਹੋਣੀ ਬਹੁਤ ਜ਼ਰੂਰੀ ਹੈ। ਮੈਂ ਯੂਕਰੇਨ ਕੰਟਰੀ ਹੈ ਸਰ, ਉਹਨਾਂ ਦੀ ਗੱਲ ਕਰੂੰਗਾ ਇੱਕ। ਉਹਨਾਂ ਦੀ ਸਰ ਵਰਲਡ ਰਿਕਾਰਡ ਬੁੱਕ ਹੈ। ਉਹਨਾਂ ਨੇ ਕੱਲ ਜਾਰੀ ਕੀਤੀ ਸੀ ਪੋਸਟ ਇੱਕ ਕਿ ਕੁੰਵਰ ਜਿਹੜਾ ਪਹਿਲਾ ਭਾਰਤੀ ਹੈ ਜਿਹਦਾ ਨਾਂ ਸਾਡੀ ਬੁੱਕ ਦੇ ਵਿੱਚ ਦਰਜ ਹੋਇਆ ਵਾ।
ਜੀ ਜੀ
ਤੇ ਉਹ ਸਰ ਮੈਨੂੰ ਆਪਣਾ ਇੰਡੀਅਨ ਮੰਨ ਰਹੇ ਆ, ਇੰਡੀਅਨ ਲਿਖ ਕੇ ਉੱਥੇ ਮੈਨੂੰ ਰਿਪਰੈਜ਼ੈਂਟ ਕਰ ਰਿਹਾ ਕਿ ਪਹਿਲਾ ਇੰਡੀਅਨ ਹੈ ਜਿਹਦਾ ਸਾਡੀ ਬੁੱਕ 'ਚ ਨਾਂ ਦਰਜ ਹੋਇਆ।
ਜੀ ਜੀ
ਤੇ ਜਿਹੜੇ ਕੰਟਰੀ 'ਚ ਮੈਂ ਰਹਿ ਰਿਹਾ, ਇੰਡੀਆ ਕੰਟਰੀ 'ਚ ਜਾਂ Punjab ਸਟੇਟ ਦੇ ਵਿੱਚ, ਉਹੀ ਮੈਨੂੰ ਪਛਾਣ ਨਹੀਂ ਰਹੇ, ਫਿਰ ਇੱਥੇ ਦੁੱਖ ਲੱਗਦਾ ਸਰ।
ਜੀ
ਤੁਸੀਂ ਆਪਣੇ ਆਪ ਤੇ ਯਕੀਨ ਰੱਖੋ, ਆਪਣੀ ਮੰਜ਼ਿਲ ਤੇ ਯਕੀਨ ਰੱਖੋ। ਉਹ ਪਰਮਾਤਮਾ ਉਸ ਹਰੇਕ ਦੀ ਔਰ ਉਸ ਹਰੇਕ ਮਿਹਨਤੀ ਦੀ ਬਾਂਹ ਫੜਦਾ ਜੋ ਸੱਚੇ ਦਿਲੋਂ ਮਿਹਨਤ ਕਰ ਰਿਹਾ, ਜਿਹਦੀ ਨੀਅਤ ਸਾਫ਼ ਆ। ਤੇ ਤੁਸੀਂ ਜੇ ਮਿਹਨਤ ਕਰ ਰਹੇ ਹੋ, ਜੇ ਮੁਸ਼ਕਲਾਂ ਤੁਹਾਨੂੰ ਚੁਣ ਰਹੀਆਂ ਨੇ, ਤੁਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਮੁਸ਼ਕਲਾਂ ਨੇ ਚੁਣਿਆ ਵਾ, ਕਿਉਂਕਿ ਤੁਸੀਂ ਜਿੰਨੀਆਂ ਮੁਸ਼ਕਲਾਂ ਵੇਖੋਗੇ, ਜਿੰਨੀਆਂ ਮੁਸ਼ਕਲਾਂ ਨੂੰ ਵੇਖ ਕੇ ਅੱਗੇ ਆਓਗੇ, ਤੁਹਾਡੀ ਸਟੋਰੀ ਕੱਲ ਨੂੰ ਉਨੀ ਇਨਸਪਾਇਰਿੰਗ ਹੋਏਗੀ, ਓਨਾ ਲੋਕ ਤੁਹਾਡੀ ਸਟੋਰੀ ਤੋਂ ਸਿੱਖਣਗੇ ਕੱਲ।
ਜੀ ਜੀ ਜੀ। ਹੋਰ ਜੀ, ਬੱਚੇ ਅੱਜ ਕੱਲ੍ਹ ਵਿਦੇਸ਼ਾਂ ਨੂੰ ਭੱਜ ਰਹੇ ਨੇ, ਤੁਸੀਂ ਇੱਥੇ ਰਹਿ ਕੇ ਮਿਹਨਤ ਕਰ ਰਹੇ ਹੋ। ਕੀ ਲੱਗਦਾ ਹੈ ਕਿ ਵਿਦੇਸ਼ਾਂ ਵਿੱਚ ਜਿਹੜੇ ਬੱਚੇ ਜਾ ਰਹੇ ਨੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ ਜਾਂ ਉਹਨਾਂ ਨੂੰ ਇੱਥੇ ਆਪਣੀ ਮਿਹਨਤ ਦਾ ਫਲ ਨਹੀਂ ਮਿਲਦਾ, ਜਾਂ ਕੀ ਮਹਿਸੂਸ ਹੋ ਰਿਹਾ?
ਸਰ, ਕਿਤੇ ਨਾ ਕਿਤੇ ਇਹ ਵੀ ਗੱਲ ਹੁੰਦੀ ਹੈ ਜੀ, ਜਦੋਂ ਮਿਹਨਤ ਕਰਦੇ ਨੇ ਉਹ ਇੱਥੇ, ਫਲ ਨਹੀਂ ਮਿਲਦਾ, ਉਹ ਓਬਵੀਅਸਲੀ ਸਰ ਬਾਹਰ ਦਾ ਰਾਹ ਅਪਣਾਉਣਗੇ, ਬਾਹਰ ਜਾਂਦੇ ਨੇ।
ਜੀ ਜੀ
ਤੇ ਜਦੋਂ ਕੁਝ ਨੌਜਵਾਨੀ ਸਾਡੀ ਇਦਾਂ ਦੀ ਹੈ ਜੋ ਇੱਥੇ ਮਿਹਨਤ ਕਰਦਿਆਂ ਨੂੰ ਦੇਖਦੀ ਹੈ, ਜਦੋਂ ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ, ਫਿਰ ਉਹ ਅੰਦਰੋਂ ਅੰਦਰ ਡਰ ਜਾਂਦੇ ਆ ਕਿ ਯਾਰ ਜੇ ਇਹ ਇੰਨੀ ਮਿਹਨਤ ਕਰਨ ਡਿਆ, ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ, ਤਾਂ ਅਸੀਂ ਇੱਥੇ ਮਿਹਨਤ ਕਰਕੇ ਕੀ ਕਰ ਲਾਂਗੇ?
ਜੀ ਜੀ ਜੀ
ਫਿਰ ਉਹ ਇਹ ਸੋਚ ਸੋਚ ਕੇ ਬਾਹਰ ਚਲ ਜਾਂਦੇ।
ਜਦੋਂ ਅਸੀਂ ਇਹਦੇ ਨਾਲ ਚੱਲਦੇ ਆ ਜਾਂ ਕਿਤੇ ਅੱਗੇ ਪਿੱਛੇ ਹੁੰਦੇ ਆ, ਕਹਿੰਦੇ ਉਹ ਕੁੰਵਰ ਦਾ ਚਾਚਾ ਜੀ।
ਜੀ ਜੀ
ਤੇ ਬਾਹਰ ਦੀਆਂ ਕੰਟਰੀਆਂ 'ਚ ਜਦੋਂ ਇਹਦੀਆਂ ਨਿਊਜ਼ ਦੇਖੀ ਦੀਆਂ ਤੇ ਨਿਊਜ਼ ਚੈਨਲਾਂ ਤੇ ਇਹਦੇ ਨਾਂ ਵੇਖਦੇ ਆ, ਫਿਰ ਸਾਨੂੰ ਬੜਾ ਹੀ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਦਾ ਜ਼ਿਕਰ ਬਾਹਰ ਦੀਆਂ ਕੰਟਰੀਆਂ 'ਚ।
ਸਰ, ਅੱਗੇ ਮੈਂ ਜੀ ਮੇਰਾ ਟਾਰਗੇਟ ਹੈ ਕਿ ਮੈਂ ਆਪਣੇ ਦੇਸ਼ ਦਾ ਪਹਿਲਾ ਮੁੰਡਾ ਬਣਾ ਛੋਟੀ ਉਮਰ ਦੇ ਵਿੱਚ ਜਿਹੜਾ 100 ਤੋਂ ਜ਼ਿਆਦਾ ਵਰਲਡ ਰਿਕਾਰਡ ਬਣਾਏ, ਤੇ ਇਹ ਮੇਰਾ ਟਾਰਗੇਟ ਹੈ।
ਜੀ ਜੀ
ਇਸ ਤੋਂ ਇਲਾਵਾ ਮੈਂ ਆਪਣੀ ਸਟੱਡੀ ਹੋਰ ਵੀ ਅੱਗੇ ਕੰਟੀਨਿਊ ਕਰੂੰਗਾ।
Ajit WebTV ਦੇਖ ਰਹੇ ਦਰਸ਼ਕੋ, ਆਪ ਦਾ ਸਵਾਗਤ ਹੈ। ਮੈਂ ਹਾਂ ਪੱਤਰਕਾਰ ਅਵਤਾਰ ਸਿੰਘ ਰੰਧਾਵਾ ਤੇ ਮੇਰੇ ਨਾਲ ਨੇ ਮਲਬੀਰ ਸਿੰਘ ਕਿਲਾ ਲਾਲ ਸਿੰਘ ਤੋਂ। ਤੇ ਅੱਜ ਗੱਲ ਕਰਾਂਗੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਉਮਰਵਾਲਾ ਦੀ। ਇੱਥੋਂ ਦੇ ਛੋਟੀ ਉਮਰ ਦੇ ਐਥਲੀਟ ਹੋਏ ਨੇ ਕੁੰਵਰ ਅੰਮ੍ਰਿਤਵੀਰ ਸਿੰਘ। ਬੜਾ ਵੱਡਾ ਨਾਮਣਾ ਖੱਟਿਆ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ। ਇਸ ਐਥਲੀਟ ਨੇ ਬੜਾ ਵੱਡਾ ਨਾਮ ਕਮਾਇਆ ਹੈ ਤੇ ਕਈ ਵੱਡੇ ਵੱਡੇ ਐਥਲੀਟ ਜਿਹੜੇ ਆ ਇਹਦੇ ਸਾਹਮਣੇ ਗੋਡੇ ਟੇਕ ਗਏ ਨੇ ਅੱਜ।